ਸਾਡਾ ਅਸਟਾਮ ਲਿਖਿਆ ਗਿਆ ਇੱਧਰ, ਹੁਣ ਵੀਡੀਓ 'ਚ ਵੀ ਹੋ ਜਾਣਾ ਰਿਕਾਰਡ, ਔਨ ਰਿਕਾਰਡ ਵੀ ਹੋ ਜਾਣਾ। ਠੀਕ ਹੈ ਜੀ। ਮੈਂ ਜਸਵੀਰ ਸਿੰਘ, ਪਿੰਡ ਬਾਲਾ। ਮੇਰਾ ਹੂੰ ਮੇਰੇ ਘਰ ਢਾਉਣ ਦਾ ਪੂਰਾ ਸੌਦਾ A to Z, ਪੂਰੇ ਸਾਰੇ ਘਰ ਦਾ ਢਾਉਣ ਦਾ ਸੌਦਾ। ਦਸ ਕੁ ਦਿਨ ਮੰਨ ਕੇ ਚੱਲ, ਦਸ ਕੱਲ੍ਹ ਨੂੰ ਅੱਜ ਲੱਗ ਜਾਣਾ ਢਾਉਣਾ ਇਹਨਾਂ ਨੇ, ਕੱਲ੍ਹ ਨੂੰ ਲੱਗ ਜਾਣਾ ਢਾਉਣਾ ਸਾਰੀ ਇਹ।
ਕਿਆ ਪਤਾ ਰੇਟ ਵੀ ਫਿਰ ਕਿਆ ਪਤਾ ਰੇਟ ਵਧ ਹੀ ਸਕਦਾ, ਘਟ ਵੀ ਸਕਦਾ।
ਹੂੰ ਜਿਹੜੇ ਆਹ ਮੇਰੇ ਸਾਹਮਣੇ ਪਪੂਲਰ ਖੜੇ ਆ, ਇਹ ਵੀ ਅਗਲੇ ਸਾਲ ਤੱਕ ਇਹਨਾਂ ਦਿਨਾਂ ਚ ਐਨ ਪੂਰੇ ਤਿਆਰ ਹੋ ਜਾਣੇ ਵੱਢਣ ਵਾਸਤੇ, ਵੇਚਣ ਵਾਸਤੇ। ਸੱਤ ਅੱਠ ਲੱਖ ਦੇ ਇਹ ਹੋ ਜਾਣਗੇ। ਰਾਤ ਰਾਤ ਵੀ ਸਾਰੀ ਰਾਤ ਨੀਂਦ ਨਹੀਂ ਆਈ ਹੈਗੀ ਤੇ ਹੁਣ ਵੀ ਥੋੜ੍ਹੀ ਜਿਹੀ ਦੋ ਢਾਈ ਘੰਟੇ, ਸਾਢੇ ਕੁ ਤਿੰਨ ਫੇਰ ਅੱਖ ਖੁੱਲ੍ਹ ਗਈ। ਦਿਮਾਗ ਦੇ ਵਿੱਚ ਬਸ ਜੋ ਘਰ ਬਣਾਉਣਾ ਉਹ ਚੱਲੀ ਜਾ ਰਿਹਾ। ਮੈਨੂੰ ਲੱਗਦਾ ਮੈਂ ਡਿਪਰੈਸ਼ਨ 'ਚ ਚਲੀ ਜਾਣਾ। ਉਹ ਅੱਧਾ ਬਜਟ ਤਾਂ ਹੈਗਾ, ਉਹਨੇ ਬਜਟ ਹੀ ਬਹੁਤ ਬਣਾਤਾ ਏਜੰਟ ਮਿਸਤਰੀ ਨੇ। ਸਾਰਾ ਜਿਹੜਾ ਐਸਟੀਮੇਟ ਕੱਢ ਕੇ ਦੇਖਿਆ, ਬਣਨ ਬਣਾਉਣ ਤੱਕ ਚਾਲੀ ਪੰਤਾਲੀ ਲੱਖ ਤੱਕ ਜਾਂਦਾ। ਚਲੋ ਕਰਾਂਗੇ ਕਿੱਦਾਂ, ਅੱਧੋ ਅੱਧ ਤਾਂ ਹੈਗਾ, ਅੱਧ ਦਾ ਕਿੱਲਾ। ਫਿਰ ਮੈਂ ਕਿਹਾ ਰੱਬ ਦਾ ਨਾਮ ਲੈ ਕੇ ਕਰ ਦਾਂਗਾ ਸ਼ੁਰੂ, ਦੇਖੀ ਜਾਊਂਗਾ। ਫਿਰ ਇਹ ਆ ਜਮੀ ਮੈਂ ਖਾਲੀ ਹੋ ਕੇ ਬਹਿ ਜਾਣਾ, ਜਾਂ ਘੁੰਮਣਾ ਫਿਰਨਾ ਹੁੰਦਾ, ਕਦੇ ਆਉਣਾ ਜਾਣਾ ਹੁੰਦਾ, ਇਹ ਕਰਾਂਗੇ। ਹੁਣ ਥੋੜ੍ਹਾ ਰਿਲੈਕਸ ਹੋਣ ਆਏ ਆ, ਮੋਟਰ 'ਤੇ ਬੈਠਦੇ ਹਾਂ ਘੜੀ ਘੰਟਾ ਅਤੇ ਦੁੱਧ ਲਿਆਂਦਾ, ਇਹਦੇ ਵਿੱਚ ਪਾ ਕੇ ਚਾਹ ਬਣਾਉਂਦੇ ਪਹਿਲਾਂ, ਬਾਕੀ ਦੀਆਂ ਗੱਲਾਂ ਕਰਦੇ ਹਾਂ। ਅੱਜ ਜਾਣਾ ਮਿਸਤਰੀ ਨਾਲ ਸਟਾਮ ਲਿਖਾਉਣਾ, ਉਹਦੀ ਥੋੜ੍ਹੀ ਜਿਹੀ ਨਾ ਧੜਕਣ ਜਿਹੀ ਤੇਜ਼ ਹੁੰਦੀ। ਮੈਂ ਅੱਠ ਸਟਾਮ ਤੋਂ ਬਾਅਦ ਇੱਕ ਵਾਰੀ ਸਟਾਮ ਲਿਖਿਆ ਜਾਣਾ, ਫਿਰ ਮੈਂ ਬਦਲ ਨਹੀਂ ਸਕਦਾ ਹੈਗਾ। ਫਿਰ ਘਰ ਦੇ ਜਿਹੜੇ ਹੁਣ ਜਿਹੜੇ 'ਚ ਅਸੀਂ ਰਾਤ ਜਿਹੜੇ ਰੂਮ 'ਚ ਪਏ ਦੇ ਸੀ, ਵਾਈਫ ਕੋਲ ਆ ਕੇ ਕਹਿੰਦੀ ਕਹਿੰਦੀ ਅੱਜ ਇੱਥੇ ਨਾ ਇਹ ਰੂਮ ਦੇ ਵਿੱਚ ਆਪਣੀ ਲਾਸਟ ਨਾਈਟ ਹੈ। ਮੈਂ ਕੀ ਹੋ ਗਿਆ? ਕਹਿੰਦੀ ਕੱਲ੍ਹ ਨੂੰ ਆਪਾਂ ਨੇ ਇੱਥੋਂ ਸ਼ਿਫਟ ਕਰ ਦੇਣਾ ਦੂਜੇ ਪਾਸੇ। ਓਏ ਜਿੱਥੇ ਹੁਣ ਤੱਕ ਉਹ ਕਮਰੇ ਦੇ ਵਿੱਚ ਸਾਰੇ ਜਿੰਨੇ ਵੀ ਹੁਣ ਚਾਲੀ ਇਕਿਆਸੀ ਦਾ ਵਰਸਾ ਬਿਆਲੀ ਤਰਤਾਲੀ ਸਾਲ ਦਾ ਹੋ ਚੱਲਿਆ, ਉੱਥੇ ਹੀ ਉਹ ਕਮਰੇ ਦੇ ਵਿੱਚ ਇੱਧਰ ਉੱਧਰ ਜ਼ਿੰਦਗੀ ਗੁਜ਼ਾਰੀ ਹੈ, ਉਹ ਛੱਡ ਕੇ ਹੁਣ ਉੱਧਰ ਜਾਣਾ, ਫਰਕ ਤਾਂ ਪੈਂਦਾ। ਤਾਂ ਹੀ ਇਹ ਚੀਜ਼ਾਂ ਨਾ ਥੋੜ੍ਹੀਆਂ ਜਿਹੀਆਂ ਘਰ ਜਿਹੀਆਂ ਕਰਦੇ ਆ ਵਿੱਚ ਨੂੰ। ਫਿਰ ਕਦੇ ਕਦੇ ਬਾਪੂ ਦਾ ਆਉਂਦਾ ਖਿਆਲ ਵੀ ਬਾਪੂ ਨੇ ਕਿੰਨੇ ਚਾਅ ਨਾਲ ਘਰ ਬਣਾਇਆ ਤਾਂ ਇਹ ਹੁਣ ਮੈਂ ਢਾਹ ਦੇਣਾ ਇਹ। ਫਿਰ ਇਹੀ ਚਲੋ ਹੁਣ ਜਿਹੜਾ ਮੈਂ ਬਣਾਉਣਾ, ਫਿਰ ਗਾਹਾਂ ਸਾਡੇ ਵਾਲਿਆਂ ਨੇ ਢਾਹ ਦੇਣਾ, ਜਿਹੜੇ ਹੋਰ ਗਾਹਾਂ ਪੋਤੇ ਹੋਣਗੇ ਜਾਂ ਉਹਨਾਂ ਦੇ ਗਾਹਾਂ ਨਿਆਣੇ ਹੋਣਗੇ, ਉਹਨਾਂ ਨੇ ਫਿਰ ਕੋਈ ਨਵੇਂ ਸਟਾਈਲ ਨਾਲ ਬਣਾਉਣਾ। ਇਹ ਚੀਜ਼ਾਂ ਆ ਜਾਂਦੀਆਂ। ਚਲੋ ਲੈ ਕੇ ਰੱਬ ਦਾ ਨਾਮ ਕਰਦੇ ਹਾਂ ਕੰਮ ਸ਼ੁਰੂ। ਪਹਿਲਾਂ ਹੁਣ ਚਾਹ ਪੀਂਦੇ, ਗੁੱਜਰ ਬਾਈ ਸੁੱਤਾ ਪਿਆ ਹੋਣਾ। ਮੈਂ ਕਹਿੰਦਾ ਕਾਹਨੂੰ ਹਲੇ ਬੇਨਾਮਾ ਠਾਣਾ, ਮੈਂ ਤਾਂ ਹਲੇ ਉਹਦੇ ਵਿੱਚ ਟੈਨਸ਼ਨ ਵਿੱਚ ਹੈਗਾ ਹੀ ਹੈ, ਉਹਨੂੰ ਕਾਹਨੂੰ ਟੈਨਸ਼ਨ ਠਾਣਾ, ਹਲੇ ਹੋਰ ਅੱਧਾ ਘੰਟਾ ਜੋਗਿੰਗ ਜੂਗਿੰਗ ਕਰ ਲੈਂਦੇ ਹਾਂ, ਹੋਰ ਥਿੰਕ ਕਰ, ਹੋਰ ਸੋਚਦੇ ਹਾਂ ਕੁਛ। ਜਿਹੜੇ ਆਹ ਮੇਰੇ ਸਾਹਮਣੇ ਪਪੂਲਰ ਖੜੇ ਆ, ਇਹ ਵੀ ਅਗਲੇ ਸਾਲ ਤੱਕ ਇਹਨਾਂ ਦਿਨਾਂ ਚ ਐਨ ਪੂਰੇ ਤਿਆਰ ਹੋ ਜਾਣੇ ਵੱਢਣ ਵਾਸਤੇ, ਵੇਚਣ ਵਾਸਤੇ। ਸੱਤ ਅੱਠ ਲੱਖ ਦੇ ਇਹ ਹੋ ਜਾਣਗੇ। ਚਲੋ ਖਿੱਚ ਧੂ ਕੇ ਚਾਰ ਹਿੱਸੇ ਕਰ ਦੂੰਗਾ, ਜਿੱਥੇ ਤੱਕ ਮੈਨੂੰ ਲੱਗਦਾ ਵੀ ਲਾਸਟ ਵਿੱਚ ਜਾ ਕੇ ਅੜੂਗਾ ਕੰਮ। ਥੋੜ੍ਹਾ ਬਹੁਤਾ ਦੇਖਾਂਗੇ, ਕਰਦੇ ਹਾਂ ਕੁਛ ਨਾ ਕੁਛ ਵੀ।
ਮੈਂ ਤਾਂ ਅੱਜ ਗੈਂਗ ਦੇਖੀ, ਇਹ ਇਹ ਆ ਕੇ ਅਟੈਕ ਕਰਦੀ, ਫਿਰ ਉਹ ਲੰਘੇ ਦੋ ਉਧਰ, ਇਹ ਫਿਰ ਖਲਾਰਾ ਪਾ ਕੇ ਜਾਂਦੇ ਇੱਥੇ ਮੈਂ ਦੇਖਿਆ। ਜਾਓ ਵੀ ਜਾਓ ਜਾਓ, ਬਸ ਹੁਣ ਨਿਕਲੋ ਨਿਕਲੋ ਨਿਕਲੋ। ਹਾਂ, ਕਿਆ ਸੁੰਘਦਾ ਫਿਰਦਾ? ਹਾਂ ਲੈ ਵੀ ਇੱਥੇ ਘੇਰਾ ਪਾਈ ਖੜ ਕੇ ਤੇ ਮੈਂ ਤਾਂ ਅੰਦਰ ਚਾਹ ਪੱਤੀ ਦੇਣ ਚਲੀ ਗਿਆ, ਉਹਨੂੰ ਮਾੜਾ ਜਿਹਾ ਧੋਤਾ, ਕੱਲ੍ਹ ਚਾਹ ਉਬਲ ਗਈ ਜਿਹਦੇ ਪਰ, ਇੱਥੇ ਘੇਰਾ ਪਾ ਕੇ ਖੜ ਗਏ। ਮੈਂ ਕਿਹਾ ਹੈਂ। ਲੈ ਵੀ ਆਪਣੇ ਘਰ ਆ ਗਿਆ, ਜਿਹੜਾ ਮੈਂ ਪਹਿਲਾਂ ਕਿਹਾ ਤਾ ਉਹ ਰੂਮ ਦਾ ਸਮਾਨ ਕੱਢਣ ਲੱਗ ਗਿਆ, ਲੱਗ ਗਏ ਖਾਲੀ ਕਰਨ। ਅੱਜ ਦਿਨ ਚ ਏਸੀ ਵਾਲੇ ਆਊ, ਅੱਜ ਏਸੀ ਵੀ ਖੁਲਾ ਦੇਣਾ।
ਹਾਂਜੀ,
ਹਾਂ,
ਏਸੀ ਤਾਂ ਪਹਿਲਾਂ ਖੁੱਲੂਗਾ ਹੀ।
ਕਿਹੜੀਆਂ ਹੁਣ ਕੈਮਰੇ ਤਾਂ ਫਿਰ ਖੋਲ੍ਹਣੀ ਪੈਣੀ ਆ, ਅੱਜ ਨਹੀਂ ਫਿਰ ਕੱਲ੍ਹ ਨੂੰ ਖੋਲ੍ਹਣੀ ਤਾਂ ਪੈਣੀ ਆ। ਇਹ
ਖੋਲਦੇ ਚੱਲਦੇ ਤੇ
ਖੋਲ੍ਹ ਲਾ, ਖੋਲ੍ਹ ਲਾ ਸਾਰੀਆਂ, ਖੋਲ੍ਹ ਕੇ ਸਾਈਡ ਰੱਖ ਲੈ, ਕੈਮਰਾ ਖੁਲਾ ਲਾਂਗੇ ਫਿਰ ਉਹ ਤੋਂ ਬੰਦੇ ਨੂੰ ਬੁਲਾ ਕੇ ਕੈਮਰਾ ਵੀ ਖੁਲਾਉਣਾ ਪੈਣਾ।
ਕੈਮਰੇ ਨਹੀਂ ਖੁਲਾਉਣੇ ਪੈਣੇ ਤਾਂ
ਹਾਂ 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 ਹਾਂ। ਜਿਹੜੀ ਸਾਡੇ ਘਰ ਦੀ ਵੰਡ ਹੋਈ ਨਾ, ਤੇਰਾਂ ਤੇਰਾਂ ਹੀ ਹੋਈ ਹੈ, ਤੇਰਾਂ ਤੇਰਾਂ ਹੀ ਰੂਮ ਬਣੇ ਹੋਏ ਚਾਰੇ ਪਾਸੇ, ਤੇਰਾਂ ਬਾਏ ਤੇਰਾਂ, ਤੇਰਾਂ ਬਾਏ ਤੇਰਾਂ, ਤੇਰਾਂ ਬਾਏ ਇੱਕ, ਇੱਕ ਰੂਮ ਦੀ ਥੋੜ੍ਹੀ ਆ ਬਾਰਾਂ, ਤੇਰਾਂ ਬਾਏ ਬਾਰਾਂ ਦਾ। ਅਤੇ ਅੱਜ ਤਰੀਕ ਵੀ ਤੇਰਾਂ ਹੀ ਹੈ। ਜਦ ਅਸੀਂ ਕੰਮ ਸ਼ੁਰੂ ਕਰਿਆ ਵੀ ਆਪਣਾ ਸਮਾਨ ਇੱਧਰ ਉੱਧਰ ਰੱਖੀਏ, ਅਤੇ ਅੱਜ ਕੰਟਰੈਕਟ ਲਿਖਿਆ ਜਾਣਾ, ਸੌਦਾ ਸਾਰਾ ਹੋ ਜਾਣਾ, ਤੇਰਾਂ ਤੇਰਾਂ ਹੀ ਹੋਈ ਪਈ ਆ ਮਹਾਰਾਜ ਨੇ ਬਸ।
ਉਹ ਤਾਂ ਰੱਖ ਦੇ ਪੁੰਜੇ
ਲੈ ਭਾਈ
ਹੈ।
ਤੋੜ ਤੇ ਦਰਵਾਜ਼ੇ ਉੱਪਰ ਦੇ ਵੀ ਕਰਦੇ। ਮੈਂ ਦੇਖਿਆ ਨਟ ਬਹੁਤ ਲੰਬੇ, ਖੋਲ੍ਹਣ ਨੂੰ ਟਾਈਮ ਹੀ ਬਹੁਤ ਲੱਗਦਾ, ਜੇ ਪੂਰਾ ਖੋਲ੍ਹਣਾ ਡੇਢ ਘੰਟਾ ਲੱਗ ਜਾਣਾ। ਮੈਂ ਕਿਹਾ ਚਲ ਆ ਬਾਅਦ ਆ ਬਾਅਦ ਚ ਖੋਲੂੰਗੇ।
ਚਲਾ ਬਾਅਦ ਚੋਂ ਖੋਲ ਲਿਓ ਨਾ, ਇਹਨੂੰ ਰਹਿਣ ਦੋ। ਹਾਂ ਹਾਂ, ਖੋਲ ਜਿਹੜਾ ਡਿੱਕਾ ਲਾਉਂਦਾ।
ਹੂੰ ਮਿਸਤਰੀ ਸਾਹਿਬ ਆ ਜਾ, ਮਿਸਤਰੀ ਭਾਈ ਤੇਰੀ ਵੇਟ ਕਰ ਰਹੇ ਆ।
ਕੰਮ ਸ਼ੁਰੂ ਕਰਤਾ।
ਆ ਜਾਓ ਭਾਈ, ਲੈ ਤਾਂ ਆਪਣੀ ਬੰਦਾ ਵੀ, ਅਸੀਂ ਤਾਂ ਲੱਗ ਕੇ ਅਸੀਂ ਵੀ ਕੰਮ ਸ਼ੁਰੂ ਕਰਤਾ ਬਾਈ, ਆਹ ਇਹ ਤਾਂ ਲੱਗ ਕੇ ਆਪਣਾ ਕੰਮ, ਤੁਸੀਂ ਲੇਟ ਆ ਹੁਣ।
ਮਿਸਤਰੀ ਉਹ ਆ।
ਹਾਂ, ਇਹਦਾ ਰਮਕ ਕਮਰੇ ਦਾ ਸਮਾਨ ਕੱਢਤਾ ਇੱਧਰ। ਲੈ ਭਾਈ, ਬੜੀ ਜੱਦੋ ਜਹਿਦ ਤੋਂ ਬਾਅਦ ਲੰਬਾਰੀ ਕਰਤੀ ਫਿੱਟ।
ਦਵਾਈਆਂ ਕਰਾ ਕੇ ਲਾਤੀ ਸਾਈਡ ਪਰ, ਹੁਣ ਇੰਨੀ ਕੁ ਜਗ੍ਹਾ ਛੱਡਤੀ।
ਫੜ ਕੇ ਰੱਖੀ ਮੂਹਰੇ, ਹੱਥ 'ਚ ਨਾ ਫੜ ਕੇ ਰੱਖੀ, ਨਿਕਲਦਾ ਵਿੱਚ ਤੇ ਇਹ। ਹਾਂ, ਪਹਿਲਾਂ ਉਹ ਲੈ ਗਿਆ ਤਾਂ ਉਣੰਜਾ, ਫਿਰ ਘਟਾਇਆ ਥੋੜਾ ਦੋ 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 ਫੁੱਟ ਪਿੱਛੇ ਨੂੰ। ਛਿਆਲੀ ਪਰ ਨਿਸ਼ਾਨੀ ਲਾਈ, ਖਿੱਚੀ ਮਾੜਾ ਜਿਹਾ।
ਖਿੱਚ ਲੈ, ਖਿੱਚ ਲੈ, ਖਿੱਚ ਲੈ।
ਤੇਰੇ ਹੱਥ 'ਚ ਫੜਿਆ ਛਿਆਲੀ?
ਆਹ ਫੜਿਆ ਥੋੜਾ ਪਿੱਛੇ ਨੂੰ।
ਬਸ ਠੀਕ ਆ ਮਿਸਤਰੀ, ਬਣ ਜਾਣੀ ਗੱਲ।
ਹੈ ਸੰਤਾਲੀ ਇਹਨੂੰ ਉੱਪਰ ਹੁੰਦਾ ਅੰਦਰ ਤੱਕ।
ਉਹ ਕ ਦਿਖਾਈ ਮਾੜਾ ਜਿਹਾ ਮਿਸਤਰੀ, ਤੂੰ ਦੇਖ ਆ ਜਾ ਮਾੜਾ ਜਿਹਾ। ਪੰਤਾਲੀ? ਨਾ ਨਾ, ਛਿਆਲੀ ਆ ਗਿਆ ਇੱਥੇ ਆ।
ਸੰਤਾਲੀ ਸੰਤਾਲੀ ਆਉਂਦਾ, ਛਿਆਲੀ ਆਉਂਦਾ।
ਛਿਆਲੀ ਛਿਆਲੀ ਬਣਦਾ ਆਪਣਾ।
ਹੂੰ, ਛਿਆਲੀ।
ਦਸ ਬਾਈ ਦਸ ਦਾ ਬਲੌਗ ਆ ਬਸ, ਇੱਕ ਦਸ ਇੱਟਾਂ ਦੀ ਗਿਣਤੀ 'ਚ ਮਾਰ ਲਾ ਬਸ।
ਇਹ ਸਾਡੀਆਂ ਦੂਈਆਂ ਪੰਜ ਹੋਣਗੀਆਂ ਤਾਂ ਡਬਲ ਦਸ ਹੋਣੀਆਂ।
ਓਹੋ, ਮੈਂ ਆਏ ਆਏ ਨਾ ਆਏ ਮਾਰ ਲਾ ਬਸ ਦਸ ਉੱਪਰ ਨੂੰ।
ਉੱਪਰ ਨੂੰ ਦੋ, ਤਿੰਨ, ਚਾਰ, ਪੰਜ, ਛੇ, ਜ਼ਿਆਦਾ ਤੇ ਗਿਆ।
ਮੈਂ ਇੱਕ ਇੱਥੇ ਗੱਲ ਹੈ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਐਡਾ ਬੜਾ ਬਲੌਗ ਹੋਣਾ ਦੇਖ, ਦੋਨਾਂ ਵਿੱਚ ਚਾਰ ਮਾਰ ਲਾ ਬਸ।
ਇੱਥੇ ਆ ਜਾ। ਆਹ ਹੇਠਾਂ ਦੇ ਕਰ।
ਇਹ
ਦੋ ਦੋ ਫੁੱਟ ਦਾ ਹੀ ਹੋਣਾ,
ਉਹ ਦੋ ਫੁੱਟ ਦਾ, ਦੋ ਫੁੱਟ ਦਾ ਇਹ
ਦੋ ਫੁੱਟ ਤੋਂ ਦੋ ਢਾਈ ਫੁੱਟ ਦਾ ਬਸ।
ਦੋ ਢਾਈ ਫੁੱਟ ਦਾ ਹੋਣਾ ਯਾਰ।
ਹਾਂ,
ਉੱਪਰ ਨੂੰ ਕਾ ਹੈਗਾ ਇੰਨਾ ਤੁਹਾਡਾ, ਇੰਨਾ ਇੰਨਾ ਉੱਪਰ ਨੂੰ ਬਸ।
ਉਹ ਦੋਨਾਂ ਚੌਰਸ ਆਊਗਾ ਆਪਣਾ। ਹਾਂ ਹਾਂ ਹਾਂ, ਜਿਹੜਾ ਬਲੌਗ ਆਉਣਾ, ਜਿਹੜਾ ਸੀਮੈਂਟ ਵਾਲਾ ਆਉਣਾ ਆਪਣਾ।
ਮੈਂ ਕਹਾਂ ਬਸ ਪਿੰਡ ਮਾਲਾ, ਪਿੰਡ ਮਾਲਾ ਜੀ।
ਲਓ ਜੀ, ਅਸਟਾਮ ਪੇਪਰ ਲਿਖਣ ਲੱਗੇ ਆ। ਜੋ ਸੌਦਾ ਹੋਇਆ ਅਸਟਾਮ ਪਰ ਹੁਣ ਅਸੀਂ ਲਿਖ ਦੇਣਾ।
ਹੂੰ
ਤੇ ਪਿੰਡ ਮਾਲਾ, ਜਸਵੀਰ ਸਿੰਘ ਬਿੱਟੂ ਮਿਸਤਰੀ ਨਾਲ ਸੌਦਾ ਹੋਇਆ।
ਨਾ
ਹਾਂ, ਮੈਂ ਜਸਵੀਰ ਸਿੰਘ ਪਿੰਡ ਮਾਲਾ, ਮੇਰੇ ਪੂਰਾ ਘਰ ਢਾਉਣ ਦਾ ਸੌਦਾ ਪਚਾਸੀ ਹਜ਼ਾਰ ਦਾ ਹੋਇਆ।
ਹਾਂ ਹਾਂਜੀ, ਇਹਦੇ ਵਿੱਚ ਮਲਬਾ ਕੱਢ ਕੇ ਇੱਟਾਂ ਸਾਫ਼ ਕਰਕੇ ਲਿਖ ਦੋ ਬਾਅਦ ਚ।
ਠੀਕ ਹੈ, ਨਹੀਂ ਲਿਖਣਾ, ਬਾਕੀ ਥੱਲੇ ਸਾਈਨ ਕਰ ਦੇਣਾ। ਹਾਂ ਹਾਂ, ਅੱਛਾ, ਇਹ ਵੀ ਲਿਖ ਦੇਣੇ ਵਿੱਚ। ਅੱਛਾ,
ਨਾ ਸਹੀ ਗੱਲ ਹੈ ਜਿਹੜੀ ਸਹੀ ਹੈ, ਇਹ ਵੀ ਹੈ। ਸਾਫ਼ ਕਰਕੇ ਦਿੱਤਾ ਜਾਊਗਾ ਬਸ।
ਕੋਈ ਨਾ, ਤੇਰੇ ਨਾਲ ਆਇਆ ਨਹੀਂ ਹੈਗਾ ਯਾਰ, ਮੈਂ ਉਹ ਨਹੀਂ ਹੈਗਾ, ਠੀਕ ਹੈ ਨਾ?
ਜੋੜ ਤਾਂ ਅਸੀਂ ਮਾਰਾਂਗੇ ਪੂਰਾ।
ਦੇਖ ਵੀ ਇਹ ਇਹ ਨਹੀਂ ਹੈਗਾ ਵੀ ਜੇ ਘਾਟਾ ਹੀ ਪੈਂਦਾ ਫਿਰ ਵੀ ਦੱਸ ਦੇ, ਕੋਈ ਚੱਕਰ ਨਹੀਂ, ਠੀਕ ਨਹੀਂ ਵੀਰੇ?
ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਅਸੀਂ ਤਾਂ ਕਹਿੰਦਾ ਵਾਧਾ ਪਵੇ, ਇਹ ਨਹੀਂ ਵੀ ਕਈ ਵਾਰ ਹੋ ਜਾਂਦਾ ਯਾਰ ਮੈਂ ਤਾਂ ਯਾਰ ਇੰਨੇ ਮੰਗੇ ਯਾਰ, ਜ਼ਿਆਦਾ ਟਾਈਮ ਲਾ ਕੇ ਜ਼ਿਆਦਾ ਦਿਹਾੜੀ ਲੱਗ ਗਈ। ਇਹ ਉਹ ਵੀ ਨਹੀਂ ਹੈਗਾ ਯਾਰ, ਮੈਂ ਇੱਦਾਂ ਦਾ ਵੀ ਨਹੀਂ ਹੈਗਾ ਬੰਦਾ ਯਾਰ ਕਿਸੇ ਨਾਲ ਇੱਦਾਂ ਕਰਾਂ ਯਾਰ, ਠੀਕ ਹੈ। ਇਹ ਬਾਪੂ ਨੇ ਸਾਨੂੰ ਪਹਿਲੀ ਚੀਜ਼ਾਂ ਕਹੀਆਂ ਯਾਰ, ਗਰੀਬ ਦੇ ਯਾਰ ਮਿਹਨਤ ਨਹੀਂ ਖਾਣੀ ਹੈਗੀ, ਬਸ ਘਾਟਾ ਪੈਂਦਾ ਕੋਈ ਚੱਕਰ ਨਹੀਂ ਹੈਗਾ, ਨਾਲ ਖੜੇ ਤੇਰੇ ਯਾਰ।
ਨਾ ਨਾ, ਕੋਈ ਚੱਕਰ ਨਹੀਂ।
ਸਾਡਾ ਸਟਾਮ ਲਿਖਿਆ ਗਿਆ ਇੱਧਰ, ਹੁਣ ਵੀਡੀਓ 'ਚ ਵੀ ਹੋ ਜਾਣਾ ਰਿਕਾਰਡ, ਔਨ ਰਿਕਾਰਡ ਵੀ ਹੋ ਜਾਣਾ, ਠੀਕ ਹੈ ਜੀ। ਮੈਂ ਜਸਵੀਰ ਸਿੰਘ ਪਿੰਡ ਬਾਲਾ, ਮੇਰਾ ਹੂੰ ਮੇਰੇ ਘਰ ਢਾਉਣ ਦਾ ਪੂਰਾ ਸੌਦਾ A to Z, ਪੂਰੇ ਸਾਰੇ ਘਰ ਦਾ ਢਾਉਣ ਦਾ ਸੌਦਾ, ਜੋ ਮਰਜ਼ੀ ਕਿਹੜੀ ਮਰਜ਼ੀ ਕੰਧ ਢੁਆਈਏ ਭਾਈ, ਵਿੱਚ ਛਡਾ ਵੀ ਸਕਦੇ, ਬਾਅਦ ਦੀ ਗੱਲਾਂ।
ਹੈ ਤਾਂ
ਪਚਾਸੀ ਹਜ਼ਾਰ ਦਾ ਹੋਇਆ, ਵਿੱਚ ਨਿਊਆਂ ਪੱਟ ਕੇ ਇੱਟ ਕੱਢਣੀ, ਇੱਟਾਂ ਸਾਫ਼ ਕਰਕੇ ਦੇਣੀ, ਜਿਹੜਾ ਮਲਬਾ ਨਿਕਲਣਾ ਉਹ ਟਰਾਲੀ ਭਰ ਕੇ ਦੇਣੀ ਹੈ।
ਕਿਆ ਕਹਿੰਦਾ? ਦੋ ਹਜ਼ਾਰ ਰੁਪਏ ਲਿਖਿਆ ਤੇ
ਇੰਨੇ 'ਚ ਹੋਇਆ ਜੀ ਸੌਦਾ ਸਾਰੇ ਘਰ ਦਾ। ਧੰਨਵਾਦ ਬਿੱਟੂ ਮਿਸਤਰੀ ਲਖਵੀਰ ਸਿੰਘ।
ਠੀਕ ਹੈ, ਤਾਂ ਮੇਰੇ ਨਾਲ ਗੱਲ ਕਰ ਹੁਣ।
ਲਓ ਭਾਈ, ਪੜ੍ਹ ਵੀ ਲਈ ਭਾਈ, ਮੈਂ ਕਦੇ ਕੁਝ ਹੋਰ ਲਿਖ ਦੇਵਾਂ, ਹੁਣ ਤਾਂ ਰਿਕਾਰਡਿੰਗ ਹੀ ਹੋ ਗਈ ਕੈਮਰੇ ਪਰ।
ਠੀਕ ਆ।
ਹਲਾ ਹਲਾ ਪੜ੍ਹ ਲੈ।
ਕਿਆ ਹੋ ਗਿਆ ਹੁਣ ਤਾਂ ਰਿਕਾਰਡ ਹੋ।
ਹੂੰ ਦੇਖ ਲਈ ਕੋਈ ਗਲਤੀ ਗੁਲਤੀ, ਮੈਂ ਤਾਂ ਬਹੁਤ ਟਾਈਮ ਬਾਅਦ ਲਿਖੀ ਪੰਜਾਬੀ ਅੱਜ, ਔਂਕੜੇ ਦਾ ਲੰਕੜੇ ਭੁੱਲ ਗਿਆ ਮੈਂ ਤਾਂ।
ਇਹ ਮਾਰਦੇ ਆ। ਠੀਕ ਹੈ ਜੀ।
ਹੂੰ
ਲੈ ਵੀ ਸਾਈਨ ਕਰਦੇ ਤੂੰ ਵੀ।
ਸਾਈਨ ਕਰਦੇ ਮਿੱਤਰ ਤੂੰ ਵੀ। ਸਾਈ ਵੀ ਦੇਣੀ ਹੁੰਦੀ ਹੈ। ਸਾਈ
ਪੰਜ ਹਜ਼ਾਰ ਦੇ ਦਿਓ।
ਲੋ ਭਾਈ, ਪੰਜ ਹਜ਼ਾਰ ਸਾਈ ਵੀ ਮੰਗਦੇ ਆ, ਘੱਟ ਕਰ ਦਿੰਦੇ ਜੀ, ਦੋ ਹਜ਼ਾਰ ਲੈ ਜਾਓ ਅੱਜ। ਵਿੱਚ ਇਹ ਵੀ ਲਿਖੇ ਦੋ ਹਜ਼ਾਰ ਸਾਈ ਦੇ ਦਿੱਤੀ ਪਹਿਲਾਂ ਹੀ, ਤਿਰਾਸੀ ਹਜ਼ਾਰ ਰਹਿ ਗਿਆ। ਮੈਂ ਲਿਖ ਦੇਣਾ ਭਾਈ ਇੱਥੇ ਪਿੱਛੇ ਆਪਣਾ ਹਿਸਾਬ ਕਿਤਾਬ ਕਰੀ ਜਾਵਾਂਗੇ।
ਹਾਂ, ਮਗਰ ਲਈ। ਪੰਜ ਕਰ ਦੋ।
ਹਾਂ, ਦੋ ਹਜ਼ਾਰ ਹਾਂ
ਪੰਜ ਕਰ। ਫੇਰ ਇੱਕ ਦੋ ਦਿਨ ਦੀ ਫੇਰ ਰੌਲਾ ਪਾਉਂਗਾ ਮੈਂ।
ਪੰਜ ਹਜ਼ਾਰ ਹੈਗੇ ਜੀ ਪੈਸੇ ਪਏ ਆਪਣੇ ਕੋਲ।
ਹਿਲ ਹਿਲਟੀਆਂ ਹੁਲਟੀਆਂ ਨਾ ਲੈ ਕੇ ਆਉਣੀਆਂ ਮੈਂ ਕੱਲ੍ਹ ਨੂੰ ਅਸੀਂ ਭੰਨ ਆਉਣਾ।
ਹੈਲੋ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਹੈ, ਇੱਕ ਦੋ ਤਿੰਨ। ਉਹ ਸਰਬਜੀਤ ਵਾਲਾ ਉਹੀ ਪੰਜ ਸੌ ਦੀ ਲੱਗ ਰੱਖ ਲਿਆ ਹੋਣਾ। ਬੰਦਾ ਦੇ ਕੇ ਗਿਆ ਪੈਸੇ, ਕਹਿੰਦਾ ਗਿਣ ਲਾ, ਮੈਂ ਵੀ ਨਹੀਂ ਗਿਣੇ ਹੈਗੇ। ਉਹ ਸਾਢੇ ਨੌ ਹਜ਼ਾਰ ਨਿਕਲਿਆ, ਫਿਰ ਪਿੱਛੇ ਮੁੜ ਕੇ ਜਾ ਕੇ ਪੰਜ ਸੌ ਦੇ ਕੇ ਗਿਆ, ਉਹੀ ਆਏ ਮੇਰੇ ਕੋਲ ਪੰਜ ਸੌ ਘੱਟ ਹੈ ਜੀ ਸਰਬਜੀਤ ਵਾਲਾ ਉਹੀ।
ਹੂੰ
ਮੈਂ ਵੀ ਨਹੀਂ ਗਿਣਿਆ, ਮੈਂ ਚੱਲ ਤੈਂ ਵੀ ਗਿਣੇ ਹੋਣੇ ਹੀ ਹੈ।
ਭੁਲੇਖਾ ਲੱਗ ਜਾਂਦਾ।
ਹੁਣ ਮੈਂ ਵੀ ਤੈਨੂੰ ਇੱਦਾਂ ਹੀ ਫੜਾ ਦਿੰਦਾ ਕਿ ਤਾਂ ਕਹਿਣਾ ਚੱਲ ਗਿਣੇ ਹੋਣੇ ਆ।
ਨਹੀਂ, ਮੈਂ ਤਾਂ ਗਿਣ ਕੇ ਦਿੱਤੇ ਆ।
ਨਹੀਂ ਘੱਟ ਆ ਜੀ, ਮੈਂ ਫੇਰ ਇੱਕ ਵਾਰੀ ਗਿਣ ਲੈਂਦਾ।
ਮੈਂ ਮੈਂ ਕਿਹਾ ਘੱਟ ਗਿਣ ਕੇ ਦਿੱਤੇ ਆ। ਮੈਂ ਥੋੜਾ ਪਰਸ ਦੇਖਣ ਗਈ ਸੀ, ਤਾਂ ਹੀ ਕਿਹਾ ਨਹੀਂ ਪਰਸ।
ਇਹਦੇ ਵਿੱਚ ਕਿੱਥੇ ਯਾਰ, ਹੁਣ ਹੋਰ ਪਾਸੇ ਬੋਲੀ ਜਾਂਦੀ ਤੂੰ।
ਦੇਖ ਲਈ ਮੈਂ ਹੋਰ ਕੁਛ।
ਦੇ ਲਓ ਪੂਰੇ ਘਰ ਵਿੱਚੋਂ ਪੰਜ ਹਜ਼ਾਰ ਪੂਰਾ ਨਹੀਂ ਪੂਰਾ ਹੁੰਦਾ ਹੈਗਾ, ਕਹਿੰਦੇ ਬਹੁਤ ਪੈਸੇ ਪਏ ਆ। ਸਾਨੂੰ ਕੌਣ ਪੁੱਛਦਾ, ਇਹਨੂੰ ਪੁੱਛਦੇ ਸਾਰੇ,
ਇਹਨੇ ਤਾਂ ਪਾਗਲ ਕਰੇ ਪਏ ਮੁਲਕ।
ਇਸ ਬੰਦੇ ਨੂੰ ਪੁੱਛ ਰਹੇ ਸਾਰੇ ਬੰਦੇ, ਜਿਹੜਾ ਸਿਰ ਪਰ ਇੱਕ ਵਾਲ ਨਹੀਂ ਹੈਗਾ।
ਉੱਪਰ ਤਾਂ ਖਾਲੀ ਆ ਹੁਣ, ਉੱਪਰ ਕਿਆ ਉੱਪਰ
ਹਾਂ, ਉੱਪਰ ਬੈੱਡ ਬੁੱਡ ਜੇ ਪਏ ਥੋੜਾ
ਬੈੱਡੇ ਪਏ ਬਸ।
ਬਸ ਬੈੱਡ ਹੀ ਹੈ, ਅੱਜ ਬੈੱਡ ਖਾਲੀ ਕਰ ਦੇਣਾ ਸ਼ਾਮ ਤੱਕ।
ਨਹੀਂ, ਫਿਰ ਕੱਲ੍ਹ ਨੂੰ ਲਿਆਉਂਗਾ ਬੰਦੇ ਆ ਜਦੇ ਕਰ ਦਾਂਗੇ ਖਾਲੀ।
ਉਹ ਬਸ ਅੱਧਾ ਘੰਟਾ ਹੀ ਲੱਗਣਾ ਹੁੰਦਾ।
ਆ ਲਓ ਜੀ, ਆਹ ਫੜੋ।
ਤੁਸੀਂ ਇੱਕ ਕਾਪੀ ਲੈ ਲਓ ਆਪਣੀ ਵੀ।
ਲਓ ਜੀ, ਸਾਈ ਵਧਾਈ ਹੋ ਗਈ ਹੁਣ। ਹੁਣ ਨਾ ਇਹ ਮੁੱਕਣ ਨਾ ਮੈਂ ਮੁੱਕਣ।
ਠੀਕ ਹੈ ਜੀ।
ਰਿਕਾਰਡ ਵੀ ਹੋ ਗਿਆ।
ਲੈ ਫੜੋ,
ਬੈੱਡ ਥੱਲੇ ਹੀ ਤਾਰਨੇ ਆ?
ਚਾਹ ਲੈ ਗਈ
ਚੱਲ ਥੱਲੇ।
ਚਾਹ ਬੇਟੇ।
ਹੈਂ।
ਕਿਆ ਕਹਿੰਦੇ, ਬੈੱਡ ਥੱਲੇ ਹੀ ਤਾਰਨੇ ਆ?
ਉਹ ਤਾਂ ਹੀ ਕਹਿੰਦਾ ਵੀ ਉੱਪਰ ਝਾਕ ਕੇ ਨਾ ਜਿਹੜੇ ਫਿਰ ਆਪਣੇ ਜਿਹੜੇ ਆਹ ਸਾਈਡ ਦਾ ਨਾ ਕੋਈ ਕਰ ਲਾਂਗੇ ਜੁਗਾੜ ਜਾ ਆ ਮੂਹਰੇ ਕੰਧ
ਮੈਂ ਤਾਂ ਐਂ ਕਹਿੰਦਾ ਚੱਕਣਾ ਕਾਗਜ਼ ਕੂਗਜ਼ ਹੈਗਾ ਇਹਦੇ ਉੱਪਰ ਰੱਖ ਦਿੰਦੇ ਆ, ਉੱਪਰ ਕਾਗਜ਼ ਦੇ ਕੇ।
ਨਹੀਂ ਨਹੀਂ, ਇੱਧਰ ਪਹੁੰਚਾ ਦੇਣੇ ਇਹਨਾਂ ਦੇ ਘਰ।
ਇੱਧਰ ਅਸੀਂ ਇੱਧਰ ਫਿਰ ਕਾਫੀ ਜੋ ਪਈ ਜਾਣਾ, ਫਿਰ ਇੱਧਰ ਉੱਧਰ ਕਰੀ ਜਾ, ਫਿਰ ਇੱਕੋ ਵਾਰ ਇਕੱਠਾ ਇਕੱਠਾ ਕਰਾਂਗੇ ਸਾਰਾ ਫਿਰ।
ਅੱਛਾ ਅੱਛਾ। ਆਹੋ, ਹੁਣ ਇੱਕ ਵਾਰ ਸਾਈਡ ਹੋ ਜੂਗੇ, ਨਹੀਂ ਘੜੀ ਘੜੀ ਉੱਧਰ ਉੱਧਰ ਕਰਨੇ ਪਏ।
ਨਹੀਂ, ਇੱਧਰ ਚਲ ਜਾਣਾ।
ਆ ਵੀ ਇੱਧਰ ਆਹ ਦਰਵਾਜ਼ੇ ਦੇ ਵੀ ਕਰ ਲਿਆ ਸੌਦਾ। ਹਾਂ, ਜਿਗਰਾ ਜਿਹਾ ਭਰ ਕੇ ਫਿਰ ਮੈਂ ਕਰਤੇ ਸੈਰ, ਮੈਂ ਦੇਖੀ ਜਾਊਗੀ ਹੁਣ। ਬਾਕੀ ਹੁਣ ਤੁਸੀਂ ਵੀ ਹੌਸਲਾ ਦਿਓ ਜਿੰਨੇ ਵੀ ਪਿਆਰ ਕਰਨੇ ਵਾਲੇ ਵਾ, ਖਿੱਚ ਕੇ ਰੱਖ ਕੰਮ ਨੂੰ।
ਤੁਹਾਡੇ ਹੱਲਾਸ਼ੇਰੀ ਜ਼ਿਆਦਾ ਚਾਹੀਦੀਆਂ, ਬਸ ਤੁਸੀਂ ਹੀ ਬਣਾ ਦੇਣਾ ਬਸ। ਸਾਰੇ ਮੇਰੇ ਵੀਰਾਂ ਨੇ ਐਪਰੀਸ਼ੀਏਟ ਕੀਤਾ, ਗੱਲ ਮੈਨੂੰ ਬੜੀ ਚੰਗੀ ਲੱਗੀ। ਕਹਿੰਦੇ ਪਹਿਲਾਂ ਤੂੰ ਜਿਹੜਾ ਖਰੜਾ ਖਰਾਬ ਫਲੈਟ ਕਹਿੰਦੇ ਤੂੰ ਕਹਿੰਦੇ ਉੱਥੇ ਚਲੀ ਜਾਣਾ ਤਾ, ਪਰ ਹੁਣ ਜਦ ਤੱਕ ਪਿੰਡ ਮਕਾਨ ਪਾਉਣ ਲੱਗੇ ਸਾਨੂੰ ਕਹਿੰਦੇ ਬਹੁਤ ਖੁਸ਼ੀ ਹੋਈ ਵੀ ਤੂੰ ਪਿੰਡ ਨਹੀਂ ਛੱਡਣ ਲੱਗਿਆ ਆਪਣਾ। ਕਹਿੰਦੇ ਜਦੋਂ ਬੰਦੇ ਕੋਲ ਥੋੜ੍ਹੀ ਚੜ੍ਹਾਈ ਹੁੰਦੀ ਕਹਿੰਦਾ ਪਿੰਡ ਛੱਡ ਜਾਂਦਾ। ਮੈਂ ਕਿਹਾ ਨਾ, ਰਹਿਣਾ ਤਾਂ ਪਿੰਡ 'ਚ ਤਾਂ। ਉਹ ਤਾਂ ਜਿੱਦਾਂ ਮੈਂ ਪਿਛਲੀ ਵੀਡੀਓ 'ਚ ਵੀ ਗੱਲ ਕਹੀ ਸੀ, ਉਹ ਬਾਪੂ ਕਰਕੇ ਲੱਤਾ ਤਾ। ਬਾਪੂ ਮੇਰਾ ਕਹਿੰਦਾ ਹੁੰਦਾ ਸੀ, ਕਹਿੰਦਾ ਯਾਰ ਆਪਣਾ ਵੀ ਇੱਕ ਘਰ ਹੋਣਾ ਚਾਹੀਦਾ, ਵੀ ਮਕਾਨ ਹੋਵੇ ਚੰਡੀਗੜ੍ਹ ਵਾਲੀ ਸਾਈਡ, ਖਰੜ ਵਾਲੀ ਸਾਈਡ, ਆਪਾਂ ਵੀ ਇੱਥੇ ਇੱਕ ਹੋਵੇ ਆਪਣਾ। ਫਿਰ ਮੈਂ ਕਿਹਾ ਬਾਪੂ ਤੇਰੇ ਬੋਲ ਪੂਰੇ ਕਰਤੇ ਮੈਂ। ਬਹੁਤ ਟਾਈਮ ਦਾ ਚਾਹਨਾ ਤੀ ਇਹ, ਜੇ ਹੁੰਦਾ ਉਹ ਕਿੰਨਾ ਖੁਸ਼ ਹੋਣਾ ਤਾਂ ਉਹਨੇ। ਰਹਿਣਾ ਤਾਂ ਇੱਥੇ ਦਾ ਮੈਂ, ਇਹ ਨਹੀਂ ਤਾਂ ਛੱਡਣਾ ਹੈਗਾ। ਇੱਥੋਂ ਜੰਮੇ ਪਲੇ, ਉੱਠੇ, ਵੱਡੇ ਹੋਏ। ਲੋ ਭਾਈ ਏਸੀ ਖੋਲ੍ਹਣ ਵਾਲੇ ਵੀ ਆ ਗਏ।
ਉਹਨਾਂ ਨੂੰ ਕਹਿ ਦੋ, ਉਹਨਾਂ ਨੂੰ ਕਹਿਣਾ, ਉਹਨਾਂ ਨੂੰ ਕਹਿ ਦੋ ਦੋਵਾਂ ਨੂੰ ਇੱਥੇ ਫਰਿੱਜ ਵੀ ਕਰਨਾ ਸੀ।
ਇੱਕ ਪਾਣੀ ਲੀਕ ਹੋਣ ਲੱਗ ਗਿਆ ਇਹਦਾ ਕਿ ਹਿੱਟ ਮਾਰੀ ਦੀ ਹੈ।
ਨਾ ਨਾ ਬਾਈ, ਹਿੱਟ ਲਾ ਹਿੱਟ।
ਅੱਛਾ,
ਪ੍ਰਿੰਟ ਵਾਲਾ ਵਲੌਗ ਬਣਾਉਣਾ ਬਾਈ।
ਪਿੰਡ ਵਾਲਾ ਕਾਹਨੂੰ ਯਾਰ, ਪਾਪ ਕਰਦੇ ਥੋੜੀ ਦਿਖਾਉਣੇ ਤੇ। ਬਾਬਾ ਜੀ, ਬਾਬਾ ਜੀ ਇੱਥੇ ਆ ਜਾਓ, ਇੱਥੇ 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 ਆ ਜਾਓ, ਇੱਥੇ ਆ ਜਾਓ, ਆ ਜਾ ਯਾਰ, ਤੈਨੂੰ ਫਿਰ ਤੈਨੂੰ ਦਿਖਾ ਦੇਵਾਂ, ਤੇਰਾ ਵੀ ਕੰਮ ਬਹੁਤ ਹੈ।
ਮੁੜ ਕੇ ਆਉਣਾ ਹਾਂਜੀ।
ਆ ਜਾ। ਆਓ ਜੀ ਕੁਆੜੀਆ ਜੀ।
ਤੇਰਾ ਵੀ ਤੇਰਾ ਕਿੱਧਰ ਕੀਤਾ
ਨਹੀਂ ਕੁਆੜੀਆ ਸਾਹਿਬ, ਹਾਂਜੀ ਕੁਆੜੀਆ ਸਾਹਿਬ, ਕੁਆੜੀਆ ਸਾਹਿਬ ਲਾਉਂਦੇ ਨਾਲ ਅਸੀਂ।
ਨਵੀਂ ਬਿਲਡਿੰਗ ਬਣਾਉਣੀ ਨਾ ਯਾਰ, ਟਰਾਲੀ ਖੜਾ ਦਿੰਦੇ।
ਟਰਾਲੀ ਖੜਾ ਦੇ ਲਿਆ ਕੇ ਫਿਰ, ਟਰਾਲੀ ਖੜਾ ਮਲਬਾ ਸਾਰਾ ਇੱਥੇ ਦੇਖ ਲਾਂਗੇ, ਟਰਾਲੀ ਲਾ ਕੇ
ਅੰਦਰ ਚੱਲ ਜਾਊਗੀ। ਇੱਥੇ ਕਿਤੇ ਕੇ ਜਾਣੀ ਆ, ਛਤਰੀ ਲੱਗੀ, ਛਤਰੀ ਇਹਨੂੰ।
ਦੇਖ ਲੈਂਦੇ ਕਿੱਥੇ ਤੱਕ ਜਾਂਦੀ ਆ, ਕਿਆ ਕੁਛ ਕਰਦੇ ਆ ਉਹ।
ਮੈਂ ਕਰੀ ਤਾਂ ਮਾੜਾ ਜਿਹਾ ਗੇਟ ਇਹਨੂੰ।
ਹੂੰ ਇਹ ਸਾਰਾ ਪਹਿਲਾਂ ਤਾਂ ਫਿਰ ਬਥੇਰਾ ਬੜਾ ਕਿਹੜੀ ਵੱਡੇ ਉੱਪਰ ਨੂੰ ਦੇਖ ਤੂੰ।
ਗੇਟ ਤਾਂ ਬਥੇਰਾ ਬੜਾ ਏ, ਉੱਪਰ ਨੂੰ ਦੇਖ।
ਉੱਪਰ ਨੂੰ ਨਹੀਂ, ਟਰਾਲੀ ਟਰਾਲੀ ਦੇਖਦਾ ਉਹ ਟਰਾਲੀ ਠੀਕ ਆ ਤਾਂ ਸ਼ੈੱਲ ਆਪਣੇ ਵਾਲੇ ਦੁਆਲੇ।
ਹੋ ਮੈਂ ਕਿਹਾ ਉਹਨੇ ਕਿਤੇ ਮੋਟਰ ਪਰ ਲਾਇਆ ਨਹੀਂ ਇਹਨੂੰ,
ਬਈ ਲਾ ਦਿੰਦੇ ਉੱਥੇ ਵੀ।
ਚੱਕ ਲੈ ਚੱਲਦੇ ਉੱਥੇ।
ਇੱਧਰ ਵੀ ਲਾਓ, ਬਰੈਂਡੇ 'ਚ ਲਾ ਲਓ।
ਗੁੱਜਰ ਬਾਈ ਇੱਧਰ ਆ ਜਾ। ਮੈਂ ਹੁਣ ਲੌਸਮੈਂਟਾਂ ਕਰਨੀਆਂ ਆਪਾਂ ਨੇ। ਆਹ ਘਰਾਂ ਰੋਡਦਾ ਦਾ ਇਹ ਤੈਨੂੰ ਦੇ ਦੇਣਾ ਹੁਣ, ਡੇਢ ਮਹੀਨੇ ਬਾਅਦ ਮੈਂ ਲੈਣਾ ਫਿਰ, ਮੈਨੂੰ ਵਾਪਸ ਦੇ ਦੀ।
ਅੱਛਾ ਜੀ, ਬਸ ਠੀਕ ਹੈ
ਸਾਰੀ ਰਾਤ ਗਾਣੇ ਗਾ, ਮੈਂ ਚਿੱਪ ਵੀ ਲੱਗੀ, ਗਾਣੇ ਵੀ ਚੱਲਣਗੇ।
ਚਿੱਪ ਲੱਗੀ ਹੋਈ ਆ। ਚਲਾ ਫਿਰ
ਲੈ ਆ ਤੈਨੂੰ ਲੈ ਵੀ ਚਾਹ ਬਣਾਈ ਫੇਰ ਦੁਬਾਰੇ, ਲੱਕ ਲੱਕ ਵੀ ਆ ਗਿਆ।
ਭਾਂਡੇ ਮਾਂਜ ਤੇ ਮੈਂ
ਭਾਈ ਮੈਨੂੰ ਹੌਸਲਾ ਦਿਓ ਮਾੜਾ ਜਿਹਾ ਯਾਰ, ਮੇਰਾ ਦਿਲ ਟੁੱਟਦਾ ਜਾਂਦਾ ਯਾਰ, ਐਡਾ ਬੜਾ ਕਾਰ ਕਾਰਜ ਸ਼ੁਰੂ ਕਰਨ ਲੱਗਿਆ।
ਕਾਹਦੇ। ਉਹ ਬੱਲੇ ਬੱਲੇ।
ਤੂੰ ਕਹ ਚੱਕ ਦੇ ਫੱਟੇ, ਚੱਕ ਦੇ ਫੱਟੇ, ਤੇਰੇ ਨਾਲ ਅਸੀਂ ਐਦਾਂ ਕਹੀ ਜਾਓ ਬਸ। ਉਹ ਚੋ ਪਤੀਲਾ ਧੋ ਤਾ ਭਾਈ। ਇੱਕ ਹੋਰ ਕੁਆੜੀਆ ਸਾਹਿਬ ਆਏ ਨੇ, ਸਾਹਿਬ ਲਾਤਾ ਨਾਲ ਬਾਈ ਤੇਰੇ, ਮੈਂ ਗੁੱਸਾ ਨਾ ਕਰੀ, ਕੁਆੜੀਆ ਸਾਹਿਬ ਕਹਿ ਦਿੱਤਾ। ਇੱਕ ਤਾਂ ਆ ਦੇਖ ਆ ਪਿਆ ਦਰਵਾਜ਼ਾ, ਬਾਕੀ ਆਹ ਆਹ ਨਿਕਲਣੇ ਆ, ਵਿੱਚ ਲੋਹਾ ਬਹੁਤ ਨਿਕਲਿਆ ਹੋਣਾ।
ਠੀਕ ਹੈ, ਤੇ ਚੱਲ ਰਿਹਾ ਕੋਲੋਂ ਮੈਂ
ਹੂੰ ਇਹਦਾ ਲੱਭ ਕੋਈ ਗਾਹਕ ਇਹਦਾ ਵੀ ਜੇ ਮਿਲ ਜੇਗਾ।
ਇਹਦਾ ਗਾਹਕ ਤਾਂ ਹੈਗਾ ਆਪਣੇ ਕੋਲ।
ਅੱਛਾ,
ਠੀਕ ਹੈ, ਔਰ ਏਸੀ ਊਸੀ ਦਾ?
ਏਸੀ ਤਾਂ ਉਹ ਤਾਂ ਪ- ਪਿਆ, ਏਸੀ ਨਹੀਂ ਵੇਚਣਾ, ਏਸੀ ਆਪਣਾ ਲੱਗ ਜਾਣਾ, ਏਸੀ ਆਪਾਂ ਨੇ ਲਾ ਲੈਣਾ।
ਹੂੰ ਹੂੰ ਹੋਰ ਕੋਈ ਪੁਰਾਣਾ ਸਟੈਪਲਾਈਜ਼ਰ, ਕੋਈ ਕੂਲਰ?
ਉਹ ਫਿਰ ਨਿਕਲੂਗਾ ਜਿਹੜਾ ਜਿਹੜਾ ਤੈਨੂੰ ਦੇਈ ਜਾਵਾਂਗਾ ਨਾ, ਹੁਣ ਤੇਰੇ ਨਾਲ ਗੱਲ ਕਰੀ ਆ।
ਠੀਕ ਹੈ।
ਹਾਂ, ਜੋ ਜੋ ਨਿਕਲੀ ਗਿਆ ਤੈਨੂੰ ਸਮਾਨ ਦੇਈ ਜਾਣਾ ਬਸ, ਤਾਂ ਹੀ ਤੈਨੂੰ ਬੁਲਾਇਆ ਮੈਂ। ਮੇਰੇ ਕੋਲ ਸੌਦਾ ਟੁੱਟਦਾ ਮੇਰੇ ਨਾਲ, ਕੈ ਰੁਪਏ ਕਿੱਲੋ ਲੈਣਾ, ਕੈ ਰੁਪਏ ਕਿੱਲੋ ਦੇਣਾ।
ਦੇਖ, ਅੱਜ ਦਾ ਰੇਟ ਹੈਗਾ ਪੈਂਤੀ ਰੁਪਏ।
ਅੱਛਾ।
ਠੀਕ ਹੈ, ਕੱਲ੍ਹ ਨੂੰ ਰੇਟ ਵਧ ਵੀ ਸਕਦਾ, ਘੱਟ ਵੀ ਸਕਦਾ।
ਹੂੰ।
ਹਾਲੇ ਇਹਦੀ ਇੱਥੇ ਨਿਕਲਣਾ ਨਹੀਂ ਹੈ, ਇਹ ਟਾਈਮ ਲੱਗ ਜਾਣਾ ਇਹਨੂੰ, ਕਿਆ ਪਤਾ
ਹਾਲੇ ਨਿਕਲਣੇ ਹਾਲੇ ਤਾਂ ਲ- ਇਹਨੂੰ ਦਸ ਕੁ ਦਿਨ ਮੰਨ ਕੇ ਚੱਲ, ਦਸ ਕੱਲ੍ਹ ਨੂੰ ਅੱਜ ਲੱਗ ਜਾਣਾ ਢਾਉਣਾ ਇਹਨਾਂ ਨੇ, ਕੱਲ੍ਹ ਨੂੰ ਲੱਗ ਜਾਣਾ ਢਾਉਣਾ ਸਾਰੀ ਇਹ।
ਰੇਟ ਵੀ ਮੈਂ ਕਿਆ ਪਤਾ ਰੇਟ ਵਧ ਵੀ ਸਕਦਾ, ਘੱਟ ਵੀ ਸਕਦਾ।
ਹੂੰ ਹੂੰ ਹੂੰ। ਇਹ ਨਾ ਮੈਂ ਇਹਨੂੰ ਸਾਂਭ ਸਾਂਭ ਕੇ ਰੱਖੀ ਜਾਵਾਂ, ਸਾਲਾ ਰੇਟ ਵਧੂਗਾ।
ਜਦੋਂ ਨਾ ਰੇਟ ਵਧ ਗਿਆ, ਉਦੋਂ ਤੁਸੀਂ ਟਿਕਾ ਕਟਾ ਕੇ ਪਰੇ ਕਰਿਓ।
ਠੀਕ ਹਾਂ। ਓਹੋ ਯਾਰ, ਫਿਰ ਉੱਨੀ ਸਾਲ ਸਾਂਭ ਸੰਭਾਲ ਦਾ ਵੀ ਹੋ ਜਾਣਾ ਸਾਲਾ, ਮੇਨ ਤਾਂ ਇਹ ਆ। ਮੈਂ ਤਾਂ ਤਾਂ ਕਹਿੰਦਾ ਵੀ ਤੂੰ ਆਪਣੇ ਨਾਲ ਮੇਰੇ ਨਾਲ ਚਾਲੀ ਨਿਬੜ ਲੈਂਦਾ, ਤੇਰਾ ਵਧੇ ਘਟੇ ਉਹ ਤੇਰਾ ਫਿਰ। ਚਾਲੀ ਨੂੰ ਚੱਕੀ ਜਾ, ਆਪਣਾ ਰੱਖੀ ਜਾ ਸਾਂਭ, ਜਿੰਨਾ ਵੀ ਤੇਰਾ ਵੇਚਦਾ ਵੇਚੀ ਜਾਵੇ ਫਿਰ। ਕਿ ਉਹ ਸਾਰੇ ਤੇਰੀ ਚੀਜ਼ਾਂ ਨਾ ਇੰਗਲੈਂਡ ਵਿੱਚ ਲੱਗੇ ਹੋਈਆਂ, ਉਹ ਉਹ ਤੇਰੇ ਸਾਰੇ ਉਹ ਸਕ੍ਰੈਪ ਜਿਵੇਂ ਤੇਰੇ ਵਿਕਣੇ ਵਾਲੀਆਂ ਚੀਜ਼ਾਂ ਉਹ।
ਆਹੋ
ਮੇਰੇ ਕੋਲ ਵੇਅਰ ਹਾਊਸ ਹੁੰਦਾ ਕੋਈ ਵੱਡਾ ਹੁੰਦਾ, ਮੈਂ ਤਾਂ ਸਾਲਾ ਰੱਖੇ ਲੈਣਾ ਤਾਂ ਬਾਅਦ ਚ ਵੇਚੀ ਜਾਂਦਾ ਭਾਵੇਂ।
ਆਹੋ, ਇੱਕ ਸਾਈਡ ਰਖਾਈ ਜਾਓ ਸਾਰਾ ਨਾ, ਇੱਕ ਸਾਈਡ ਰਖਾਇਓ, ਜਿਹੜੇ ਗਾੜੀ ਸਾਈਡ ਕਰਾ ਲਿਓ।
ਉਹ- ਉਹਦਾ ਫਿਰ ਕੱਢ ਕੱਢ ਕੇ ਰੱਖੀ ਜਾਣਾ ਨਾ। ਹਾਂ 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 ਹਾਂ
ਪਹਿਲੇ ਗੱਲ ਮਿਸਤਰੀਆਂ ਥੋੜਾ ਉਹਦੇ ਲਾ ਲਾ ਦੇਣਾ, ਥੋੜਾ ਵਿੱਚ ਪੈੜਾ ਪੂਰਾ ਕਰੀ ਕਰੀ ਜਾਣੀ ਆ।
ਹਾਂ। ਮਿਸਤਰੀ ਨੇ ਉਹੀ ਕਹਿਣਾ ਵਿੱਚ ਵੀ ਲੱਗੀ ਵੀ ਜਾਣਾ ਇਹਦਾ।
ਮਿਸਤਰੀ ਹਾਂ, ਇਹ ਜੰਗਲ ਜੁੰਗਲ ਚੱਲ ਮੈਂ ਥੋੜਾ ਹਲਕੇ ਗਾੜੇ ਉਹਦਾ ਚਾਰਜਰ ਕੋਲ ਲਗਾ ਕੇ।
ਹੂੰ। ਨਾ ਸਾਰਾ ਇਕੱਠਾ ਕਰਕੇ ਕਾਲ ਕਰ ਦਾਂਗੇ, ਉਹ ਚੱਕ ਲਈ ਸਾਰੀ ਫਿਰ। ਦਰਵਾਜ਼ਾ ਨਾ ਲੱਗ ਜਾਵੇ ਪਿੱਛੇ। ਤੋਰ ਲਾ ਫਿਰ ਇਹਨੂੰ ਮਾੜਾ ਜਿਹਾ। ਇੱਥੇ ਸਾਰਾ ਇਹੀ ਬਾਈ ਲੈ ਜਾਂਦਾ ਸਾਰਾ ਸਮਾਨ। ਤੇ ਮੈਂ ਦੁਬਾਰੇ ਮੋਟਰ ਪਰ ਆਇਆ ਤਾ, ਗੁੱਜਰ ਬਾਈ ਦੀ ਰੋਟੀ ਭੁੱਲ ਗਏ ਤੇ ਇੰਨੇ ਕੰਮਾਂ ਕਾਰਾਂ ਦੇ ਵਿੱਚ।
ਬਾਅਦ ਚ ਕੱਟੂਗੇ। ਚਲੋ ਕੋਈ ਨਹੀਂ,
ਤੇ ਹੁਣ ਮੈਂ ਫੇਰ ਚੱਲਾਂ ਘਰ ਨੂੰ। ਮੈਂ ਹੋ ਗਿਆ ਤਿਆਰੀਆਂ ਬਾਈ ਹੁਣ।
ਠੀਕ ਹੈ ਜੀ,
ਹਾਂ ਚਲ ਠੀਕ ਆ ਬਾਈ।
ਚੰਗਾ ਜੀ।
ਮੈਂ ਤਾਂ ਨਾ ਸੁੱਤਾ ਪਿਆ ਤਾ, ਤੇ ਜਿਹੜੀ ਪਰਸੋਂ ਵੀਡੀਓ ਪਾਈ ਸੀ ਉਹਦੇ ਥੱਲੇ ਕਮੈਂਟ ਆਏ ਤੇ ਕਹਿੰਦੇ ਵੀਰ ਜੀ ਵਾਸਤੂ ਸ਼ਾਸਤਰ ਨਾਲ ਘਰ ਬਣਾਇਓ, ਵਾਸਤੂ ਸ਼ਾਸਤਰ ਨਾਲ ਘਰ ਬਣਾਇਓ। ਮੈਂ ਚੱਲ ਕੋਈ ਨਾ, ਬੰਦਾ ਹੈਗਾ ਮੇਰੇ ਕੋਲ ਤੇ ਪੁੱਛ ਲੈਂਦੇ ਉਹਨੂੰ ਵੀ। ਤੇ ਅੱਜ ਵਾਲੀ ਵੀਡੀਓ 'ਤੇ ਐਸੇ ਕਮੈਂਟ ਆ ਰਹੇ ਆ, ਤੁਸੀਂ ਦਰਬਾਰ ਸਾਹਿਬ ਜਾਂਦੇ ਆ, ਤੁਸੀਂ ਪਖੰਡ ਕਰਦੇ ਆ, ਤੁਸੀਂ ਇਹ ਕਰਦੇ, ਤੁਸੀਂ ਉਹ ਕਰਦੇ ਆ, ਫਲਾਣਾ ਢਮਕਾਣਾ। ਦੱਸ ਹੁਣ ਕਿਹਦੀ ਮੰਨਾਂ ਇੰਨੇ ਕਮੈਂਟ। ਪਰ ਮੈਂ ਹੁਣ ਤੁਹਾਨੂੰ ਇਹ ਦੱਸ ਦਿੰਦਾ ਵੀ ਐਜ਼ it ਜਿੱਦਾਂ ਮੇਰਾ ਪਹਿਲਾ ਮੈਪ ਤਾਂ ਅਸੀਂ ਉੱਦਾਂ ਹੀ ਘਰ ਬਣਾਉਣ ਲੱਗੇ ਹੋਏ ਹਾਂ। ਉਹਦੇ ਵਿੱਚ ਕੋਈ ਜਿਹੜਾ ਵਾਸਤੂ ਸ਼ਾਸਤਰ ਨਾਲ ਘਰ ਬਣਦਾ ਸੀ ਉਹ ਸਾਰਾ ਹੀ ਸਟਰਕਚਰ ਚੇਂਜ ਕਰਤਾ ਤਾ ਉਹਨੇ। ਬਾਹਰ ਰਸੋਈ ਕਿਤੇ ਕੱਢਤੀ ਤੀ ਅਤੇ ਟੋਇਲਟ ਬਾਥਰੂਮ ਰੂਮ ਸਾਰੇ ਚੇਂਜ ਕਰਤੇ। ਮੈਂ ਕਿਹਾ ਨਾ ਯਾਰ ਇੱਦਾਂ ਨਹੀਂ ਗੱਲ ਬਣਨੀ ਹੈਗੀ। ਮੈਂ ਹੁਣ ਤੁਹਾਨੂੰ ਜਿਹੜੀ ਬ- ਰਸੋਈ ਆ ਘਰ ਦੇ ਖੂੰਜੇ 'ਚ ਕੱਢਤੀ ਪਰਲੇ ਪਾਸੇ। ਮੈਂ ਕਿਹਾ ਯਾਰ ਉੱਥੇ ਤਾਂ ਗੱਲੇ ਨਹੀਂ ਬਣਨੀ ਕਿਤੇ ਪਾਸੇ ਨੂੰ ਵੀ, ਵੀ ਸਾਨੂੰ ਰਸੋਈ ਚਾਹੀਦੀ ਮੂਹਰੇ ਜਿੱਥੇ ਤੇ ਹੁਣ ਸਾਡਾ ਸਾਰਾ ਘਰ ਸਾਹਮਣੇ ਦਿਖੇ। ਜਿੱਦਾਂ ਹੁਣ ਵਾਈਫ, ਜਿੱਦਾਂ ਹੁਣ ਸਾਡੀ ਇੱਧਰ ਆਹ ਰਸੋਈ ਇੱਥੇ ਆ, ਉੱਥੇ ਜਦੋਂ ਖਾਣਾ ਬਣਾਉਂਦੀ ਸਾਨੂੰ ਸਾਰਾ ਵਿਹੜਾ ਦਿਖਦਾ ਵਾਈਫ ਨੂੰ ਮੂਹਰੇ, ਕੌਣ ਘੁੰਮਦਾ ਇੱਧਰ ਤੇ ਇਹ ਸਾਈਡ 'ਤੇ ਵੀ ਦਿਖਦਾ, ਉਹ ਸਾਈਡ 'ਤੇ ਵੀ ਦਿਖਦਾ। ਕਿਉਂਕਿ ਲੇਡੀਜ਼ ਨੇ ਜ਼ਿਆਦਾ ਸਮਾਂ ਕਿਚਨ 'ਚ ਗੁਜ਼ਾਰਨਾ ਹੁੰਦਾ, ਕੋਈ ਚੀਜ਼ ਬਣਾਉਣੀ, ਕੋਈ ਚਾਹ ਸਫਾਈ ਸਫੂਈ ਕਰਨੀ, ਭਾਂਡੇ ਟਿਕਾਉਣੇ, ਭਾਂਡੇ ਧੋਣੇ ਆ, ਕੋਈ ਹੋਰ ਲਟਰ ਸ਼ਟਰ ਫਰਿੱਜ 'ਚੋਂ ਕੋਈ ਸਮਾਨ ਕੱਢਣਾ, ਕੋਈ ਚਾਹ ਲਿਆ ਪਾਣੀ, ਫਿਰ ਉਹਨੂੰ ਸਾਰੇ ਚ ਬਾਹਰ ਵੀ ਦਿਖਦਾ ਅਤੇ ਅੰਦਰ ਵੀ ਦਿਖਦਾ। ਵੈਸੇ ਜਿੱਦਾਂ ਸਾਡਾ ਐਗਜ਼ਿਟ ਪਹਿਲੀ ਨਕਸ਼ਾ ਤਾਂ ਉੱਦਾਂ ਹੀ ਬਣਿਆ, ਉਹਦੇ 'ਚ ਕੋਈ ਚੇਂਜ ਨਹੀਂ ਹੋਇਆ ਹੈਗਾ।
ਸਮਝ ਲਿਓ ਬਸ। ਆਹ ਤੁਹਾਨੂੰ ਦਿਖਾ ਦਿੰਦਾ ਮੈਂ, ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਤਾਂ ਉਸ ਤੋਂ ਬਾਅਦ ਦਿਖਾ ਦਿੰਦਾ ਮੈਂ। ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਰੇ ਪੁਰਾਣੀ ਵੀਡੀਓ 'ਚ ਦਿਖਾਇਆ ਵੀ ਅਸੀਂ ਇੱਦਾਂ ਤੀਹ ਬਾਈ ਤੀਹ ਦੇ ਵਿੱਚ ਬਣਾਉਣ ਲੱਗੇ ਤੇ ਤੀਹ ਬਾਈ ਤੀਹ ਦੇ ਫਿਰ ਇੱਦਾਂ ਕਮੈਂਟ ਤੇ ਕਹਿੰਦੇ ਕਮਰੇ ਛੋਟੇ ਆ, ਫਿਰ ਵੱਡੇ ਕਰੋ, ਕਮਰੇ ਬਹੁਤ ਜ਼ਿਆਦਾ ਵੱਡੇ ਹੋ ਗਏ ਤੇ ਵੀ ਜਿੱਥੇ ਸਾਡਾ ਨਲਕਾ ਮੂਹਰੇ ਨਲਕਾ ਨਲਕੇ ਤੋਂ ਅੱਗੇ ਆ ਗਿਆ। ਤੁਹਾਨੂੰ ਦਿਖਾਉਂਦਾ, ਤੁਹਾਨੂੰ ਇੱਦਾਂ ਨਹੀਂ ਸਮਝ ਲੱਗਣੀ, ਇੱਦਾਂ ਸਮਝਾਉਂਦਾ ਤੁਹਾਨੂੰ ਮੈਂ। ਹੁਣ ਮੈਨੂੰ ਤੁਸੀਂ ਦੱਸਿਓ ਵੀ ਜਿਹੜਾ ਸਭ ਤੋਂ ਪਹਿਲਾਂ ਨਕਸ਼ਾ ਮੈਂ ਤੀਹ ਬਾਈ ਤੀਹ ਦਾ ਬਣਵਾਇਆ ਤਾਂ ਮੈਂ, ਖੜ੍ਹ ਜਾਓ ਜੀ, ਆਹ ਤੀਹ ਬਾਈ ਤੀਹ ਦਾ ਨਕਸ਼ਾ ਆ ਜਿਹੜਾ ਬਣਾਇਆ ਸੀ ਸਭ ਤੋਂ ਪਹਿਲਾਂ, ਜਿਹੜਾ ਸਾਡੇ ਕੋਲ ਬਣ ਕੇ ਆਇਆ ਤਾਂ, ਜਿਹਦਾ ਅਸੀਂ ਆਪਣੇ ਨੈੱਟ ਤੋਂ ਵੀ ਸਰਚ ਕੀਤਾ ਸੀ, ਮਹਿਕ ਨੇ ਵੀ ਇੱਕ ਦੋਸਤ ਤੋਂ ਆਪਣੇ ਉਹਦਾ ਕੋਈ ਉਹਦਾ ਕੋਈ ਯਾਰ ਦੋਸਤ ਸੀ, ਉਹਨੇ ਬਣਾਇਆ ਤਾ ਇਹ। ਅਤੇ ਆਹ ਤੁਸੀਂ ਦੇਖੋ, ਇੱਥੇ ਆ ਪੌੜੀ ਹੈ, ਇੱਥੇ ਆ ਕਿਚਨ ਹੈ, ਇੱਥੇ ਆ ਕਮਰਾ, ਇੱਧਰ ਟੋਇਲਟ ਹੈ, ਇੱਧਰ ਬਾ ਇੱਧਰ ਰੂਮ ਹੈ, ਇੱਧਰ ਤਿੰਨ ਰੂਮ ਰੂਮ ਹੈ। ਆਹ ਬਣਿਆ ਸੀ ਪਹਿਲਾਂ, ਠੀਕ ਹੈ ਜੀ, ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਵੀ ਆਹ ਅਸੀਂ ਨਕਸ਼ਾ ਪਾਸ ਕਰਤਾ। ਹੁਣ ਤੁਹਾਨੂੰ ਮੈਂ ਅੱਗੇ ਦਿਖਾਉਂਦਾ ਵੀ ਕਿੱਦਾਂ ਸਾਰਾ ਆਹ ਨਾਰਥ ਈਸਟ ਵੈਸਟ। ਮੈਂ ਜਿਹੜੇ ਨਾਰਥ ਤਾਂ ਨਾ ਇੱਧਰ ਬਣਾਈ ਬੈਠਾ ਤਾ ਮੈਂ, ਮੈਂ ਕਿਹਾ ਸਾਡਾ ਨਾਰਥ ਇੱਧਰ ਪੈਂਦਾ ਉੱਪਰ, ਆਹ ਜਿੱਥੇ ਆ ਜਾਂਦਾ ਨਾ ਆਹ ਵੀ ਨਾਰਥ ਮੈਂ ਇੱਥੇ ਬਣਾਉਂਦਾ ਸੀ ਜਿੱਥੇ ਵੈਸਟ ਲਿਖਿਆ ਹੋਇਆ। ਪਰ ਜਦੋਂ ਮੈਂ ਕੰਪਾਸ ਨਾਲ ਦੇਖਿਆ, ਨਾਰਥ ਸਾਡਾ ਇਹ ਸਾਈਡ ਪੈਂਦਾ ਤਾ ਇੱਥੇ। ਹੁਣ ਤੁਹਾਨੂੰ ਦਿਖਾਉਂਦਾ ਕਿੱਦਾਂ ਸੀ ਸਾਰਾ ਦੂਜੀ ਪਿਕਚਰ ਫਿਰ ਜਿਹੜੀ ਫਿਰ ਮੈਂ ਵਾਸਤੂ ਸ਼ਾਸਤਰ ਵਾਲੇ ਆਪਣੇ ਜਾਣ ਜਾਣ ਪਛਾਣ ਤਾਂ ਉਹਨਾਂ ਨੂੰ ਭੇਜੀ ਮੈਂ, ਅਤੇ ਨਾਰਥ ਨੂੰ ਇਹ ਸਾਈਡ ਦੱਸਿਆ ਅਤੇ ਵੈਸਟ ਇਹ ਸਾਈਡ 'ਤੇ, ਜਿਹੜੀ ਜਿਹੜੀ ਸਾਈਡ ਰੋਡ ਨਿਕਲੀ ਸਾਡੇ ਘਰ ਤੋਂ। ਜਿੱਦਾਂ ਹੁਣ ਅਸੀਂ ਆਹ ਕਮਰੇ 'ਚ ਬੈਠਾ ਮੈਂ ਇੱਥੇ ਇੱਥੇ ਬੈਠਾ ਹੁਣ ਮੈਂ ਇੱਥੇ ਸਾਈਡ ਪਰ ਆਹ ਮੇਰੇ ਘਰ ਤੋਂ ਮੂਹਰੇ ਰੋਡ ਨਿਕਲ ਜਿਹੜੀ ਆਹ ਰੋਡ ਨਿਕਲਦੀ ਆ, ਆਹ ਸਾਈਡ ਵਾਲੀ ਗਲੀ ਹੈ ਮੇਰੇ ਘਰ ਦੀ ਆਹ, ਜਿਹੜੇ ਮੇਰੇ ਵੀਡੀਓ ਦੇਖਦੇ ਉਹਨਾਂ ਨੂੰ ਪਤਾ ਹੋਣਾ। ਫਿਰ ਇੱਦਾਂ ਬਣਿਆ ਤਾਂ ਨਾਰਥ ਵੈਸਟ ਈਸਟ ਇੱਦਾਂ ਨੂੰ ਬਣਾ ਕੇ ਭੇਜਤਾ। ਜਦੋਂ ਮੈਂ ਉਹ ਸਾਰੀਆਂ ਚੀਜ਼ਾਂ ਹੀ ਵਿੱਚ ਤੇ ਉਹਨਾਂ ਨੂੰ ਚੇਂਜ ਕਰਤੀਆਂ ਵੀ ਇਹ ਖੁੰਝ ਜਿੱਥੇ ਬਾਥਰੂਮ ਨਾ ਕਿਚਨ ਕਰਤਾ ਇੱਥੇ, ਠੀਕ ਹੈ ਜੀ, ਇੱਥੇ ਕਮਰਾ ਕਰਤਾ, ਪੌੜੀ ਇੱਥੇ ਕੱਢਤੀ ਵੀ ਇੱਦਾਂ ਹੋਣਾ ਚਾਹੀਦਾ ਉਹਦੇ ਹਿਸਾਬ ਦੇ ਨਾਲ। ਫਿਰ ਮੈਂ ਕਿਹਾ ਵੀ ਇੱਦਾਂ ਤਾਂ ਗੱਲ ਨਹੀਂ ਬਣਨੀ ਹੈਗੀ ਬਈ, ਇੱਥੇ ਖੁੰਝ 'ਚ ਰਸੋਈ ਬਣਾ ਕੇ, ਠੀਕ ਹੈ ਜੀ, ਇੱਥੇ ਰਸੋਈ ਖੁੰਝ 'ਚ ਬਣ ਗਈ, ਠੀਕ ਨਹੀਂ ਪਤਾ ਇਹ ਸਾਈਡ ਕਹਿੰਦਾ, ਪਤਾ ਨਹੀਂ ਇਹ ਸਾਈਡ ਕਹਿੰਦਾ, ਹੁਣ ਮੈਂ ਭੁੱਲ ਗਿਆ। ਅਤੇ ਫਿਰ ਮੈਂ ਕਿਹਾ ਸਾਡਾ ਯਾਰ ਹੁਣ ਸਾਡਾ ਆਹ ਜਿਹੜਾ ਵਿਹੜਾ ਇੱਥੇ ਇੱਥੇ ਮੈਂ ਕਿਹਾ ਸਾਨੂੰ ਤਾਂ ਰਸੋਈ ਇੱਥੇ ਚਾਹੀਦੀ ਹੈ ਵੀ ਇੱਥੇ ਤੇ ਜਦੋਂ ਰਸੋਈ ਦੇ ਸਾਹਮਣੇ ਸਾਨੂੰ ਸਾਰੀ ਚੀਜ਼ ਦਿਖੇ ਮੂਹਰੇ ਆਹ, ਅਤੇ ਇਹ ਸਾਈਡ ਵੀ ਦਿਖੇ ਅਤੇ ਇਹ ਸਾਈਡ ਵੀ ਦਿਖੇ ਸਾਨੂੰ ਸਾਰੀ, ਠੀਕ ਹੈ ਜੀ। ਭਾਈ ਉਹ ਫਿਰ ਮੈਂ ਕਿਹਾ ਗੱਲ ਬਣੀ ਨਹੀਂ ਗੀ। ਫਿਰ ਉਹਨੇ ਇੱਕ ਜੋੜ ਭਾਗ ਜਿਹਾ ਲਾਇਆ। ਫਿਰ ਮੈਂ ਤੁਹਾਨੂੰ ਦੱਸਦਾ ਅੱਗੇ ਜਿਹੜਾ ਉਹ ਆ ਗਿਆ। ਇੱਕ ਮਿੰਟ ਜੀ, ਹੁਣ ਥੋੜ੍ਹਾ ਮੈਂ ਥੋੜ੍ਹਾ ਬੜਾ ਕਰਦਾ ਇਹਨੂੰ ਮੈਂ, ਜ਼ਿਆਦਾ ਬੜਾ ਵੀ ਨਾ ਹੋ ਜਾਵੇ। ਖੜ੍ਹ ਜੀ, ਖੜ੍ਹ ਇੱਕ ਮਿੰਟ, ਜ਼ਿਆਦਾ ਬੜਾ ਹੋ ਗਿਆ, ਹਾਂ ਪੂਰਾ ਹੀ ਹੋ ਗਿਆ, ਇੱਕ ਮਿੰਟ ਖੜ੍ਹ ਜਾ। ਅੱਛਾ ਹਾਂ, ਇਹ ਹੁਣ ਕਿੱਦਾਂ ਰੋਟੇਟ ਕਿੱਦਾਂ ਹੋਊਗਾ? ਗਲਤ ਪਾਸੇ ਨੂੰ ਹੋ ਗਿਆ, ਮੈਂ ਘੁਮਾਉਣਾ ਤਾਂ ਮਾੜਾ ਜਿਹਾ ਇਹ। ਅੱਛਾ ਇਹ ਐਂ ਦੀ ਘੁੰਮੂਗਾ, ਹੁਣ ਸਹੀ ਹੋਇਆ ਇੱਥੇ। ਆ ਆਹ ਦੇਖੋ ਫਿਰ ਜਿਹੜਾ ਉਹਨਾਂ ਨੇ ਬਣਾ ਕੇ ਭੇਜਿਆ ਤਾਂ ਮੈਨੂੰ ਖੜ੍ਹ ਜਾ, ਇਹ ਤੇਰ੍ਹਾਂ ਬਾਈ ਤੇਰ੍ਹਾਂ ਦੇ ਆ ਗਏ ਰੂਮ। ਹਾਂ, ਆਹ ਜਿਹੜੇ ਉਸ ਤੋਂ ਬਾਅਦ ਆ ਜਿਹੜੇ ਫਿਰ ਮੇਰੇ ਕੋਲ ਬਣ ਕੇ ਆਇਆ, ਜਿੱਦਾਂ ਫਿਰ ਕਾਪੀ ਪਰ ਬਣਿਆ। ਕੀ ਹੋ ਗਿਆ, ਕੀ ਕਰੀ ਜਾਂਦਾ ਯਾਰ ਇਹ?
ਹੁਣ ਮੈਂ ਦੁਬਾਰੇ ਕੱਟ ਕੇ ਲਾਉਂਦਾ, ਇੱਦਾਂ ਨਹੀਂ ਗੱਲ ਬਣਨੀ, ਤੂੰ ਹੋਰ ਕੁਛ ਕਰੀ ਜਾਂਦਾ। ਆਹ ਹੈ ਸਭ ਤੋਂ ਪਹਿਲਾਂ, ਆਹ ਆਇਆ ਸੀ, ਮੈਂ ਹੁਣ ਤੁਹਾਨੂੰ ਦਿਖਾਉਂਦਾ ਇੱਥੇ ਤੇ ਨੇੜੇ ਕਰਦਾ ਹੁਣ, ਜ਼ੂਮ ਨਹੀਂ ਹੁੰਦਾ ਹੈਗਾ। ਹੋ ਜਾ ਬੜਾ ਸੈੱਟ ਹੋ ਜਾ ਕਿਧਰੇ, ਸਾਫ਼ ਨਹੀਂ ਆਇਆ ਹੋਇਆ ਹੈਗਾ ਸਾਡਾ। ਦੂਜਾ ਖੋਲਦਾ ਮੈਂ ਤਾਂ ਦਿਖਾਉਣਾ। ਆਹ ਸੀ ਜਿਹੜਾ ਆਹ ਸੀ, ਇਹ ਚੌਦਾਂ ਬਾਈ ਚੌਦਾਂ ਬਾਈ ਚੌਦਾਂ ਦੇ ਫਿਰ ਉਹਨਾਂ ਨੂੰ ਕਮਰੇ ਕਰਤੇ ਤੇ ਆਹ, ਠੀਕ ਹੈ ਜੀ। ਫਿਰ ਸਾਡਾ ਜਗ੍ਹਾ ਵੱਧ ਵੱਧ ਗਈ ਤੀ, ਫਿਰ ਐ ਐਜ਼ it ਉੱਦਾਂ ਹੀ ਬਣਿਆ ਜਿੱਦਾਂ ਤੁਹਾਨੂੰ ਪਹਿਲਾਂ ਦਿਖਾਇਆ ਮੈਂ। ਇੱਥੇ ਆ ਪੌੜੀ ਬਣ ਗਈ ਜੀ, ਆਹ ਆਹ ਰਸੋਈ ਆ ਗਈ, ਆਹ ਕਮਰਾ ਆ ਗਿਆ। ਬਸ ਸਿਰਫ ਬਾਥਰੂਮ ਚੇਂਜ ਹੋਇਆ ਇੱਥੇ ਵਾਲਾ, ਇਹਦੇ ਆਪੋਜ਼ਿਟ ਇੱਥੇ ਬਾਥਰੂਮ ਆ ਗਿਆ। ਇੱਕ ਕਮਰਾ ਆ ਗਿਆ, ਇੱਕ ਕਮਰਾ ਆ ਗਿਆ। ਜਿਹੜੇ ਤੋਂ ਕੀਤੇ ਇਹਨੂੰ ਟੋਇਲਟ ਆ ਗਿਆ, ਇੱਕ ਟੋਇਲਟ ਪਿੱਛੇ ਨਹੀਂ ਹੋਇਆ। ਜਿਹੜੀ ਪਿੱਛੇ ਨਾ ਅਸੀਂ ਜਗ੍ਹਾ ਛੱਡੀ ਆ ਪੰਜ ਫੁੱਟ ਆਹ ਆਹ ਪਿਛਲੇ ਪਾਸੇ, ਜਿੱਦਾਂ ਹੁਣ ਮੈਂ ਉਹਦੇ ਵਿੱਚ ਸਮਝਾਉਂਦਾ ਮੈਂ, ਆਹ ਜਿਹੜੀ ਆਹ ਚੀਜ਼ ਆ ਵੀ ਆਪਾਂ ਨੇ ਇੱਥੇ ਇੱਥੇ ਜੇ ਬਣਾਇਆ ਘਰ, ਇਹ ਪਿੱਛੇ ਪੰਜ ਫੁੱਟ ਜਗ੍ਹਾ ਛੱਡ ਕੇ ਇਹ ਕੰਧ ਨੂੰ ਲੈ ਲਿਆ ਇੱਥੇ ਤੇ, ਠੀਕ ਹੈ ਜੀ। ਇਹ ਖੂੰਜੇ 'ਚ ਬਾਥਰੂਮ ਬਣਾ ਤਾ ਇੱਥੇ ਅਤੇ ਆਹ ਸਾਰੇ ਇੱਥੇ ਵੰਡ ਕੀਤੀ ਹੋਈ ਘਰ ਦੀ, ਫਿਰ ਇੱਧਰ ਨੂੰ ਇੱਥੇ ਤੱਕ ਨੂੰ ਇਹ ਸਾਈਡ ਤਿੰਨ ਫੁੱਟ ਗਲੀ ਛੱਡਤੀ ਜਿਹੜੀ ਪਿੱਛੇ ਉੱਧਰੋਂ ਗਲੀ ਆਉਂਦੀ ਮੇਰੇ ਘਰ ਨੂੰ, ਠੀਕ ਹੈ। ਅੱਗੇ ਚੱਲਦੇ ਫਿਰ, ਉਹਦੇ ਪਿੱਛੇ ਜਾਣਾ ਪੈਣਾ। ਸੇਮ ਉੱਦਾਂ ਹੀ ਬਣਿਆ ਇੱਥੇ, ਸੋਫਾ ਸੈੱਟ ਰੱਖ ਹੋ ਜਾਣਾ ਇੱਥੇ। ਆਹ ਦੇਖੋ, ਆਹ ਦੱਸ ਦਿਓ ਉਹਦੇ ਵਿੱਚ ਹੁਣ ਜਿਹੜਾ ਪਹਿਲੇ ਅਸੀਂ ਜਿਹੜਾ ਤੀਹ ਬਾਈ ਤੀਹ ਦਾ ਬਣਵਾਇਆ ਤਾਂ ਅਸੀਂ, ਆਹ ਤੀਹ ਬਾਈ ਤੀਹ ਦਾ ਬਣਿਆ ਹੋਇਆ ਤਾਂ ਮੇਰੇ ਕੋਲ, ਇਹਦੇ ਵਿੱਚ ਦੱਸੋ ਕਿਹੜੀ ਚੀਜ਼ ਚੇਂਜ ਕਰੀ, ਕਿਹੜੀ ਵਾਸਤੂ ਸ਼ਾਸਤਰ ਵਾਸਤੂ ਸ਼ਾਸਤਰ ਨਾਲ ਮੈਂ ਚੇਂਜ ਕਰ ਲਈ ਹੈ। ਪਹਿਲਾਂ ਵੀਡੀਓ ਦੇਖ ਲਿਆ ਕਰੋ। ਹੁਣ ਤਾਂ ਮੈਂ ਕਿਹਾ ਮੈਂ ਪਹਿਲਾਂ ਵੀਡੀਓ ਦੇਖ ਲਓ। ਵੀਡੀਓ 'ਚ ਮੈਂ ਕਿਹਾ ਵੀ ਮੈਂ ਇਹਨਾਂ ਗੱਲਾਂ ਪਰ ਵਿਸ਼ਵਾਸ ਨਹੀਂ ਕਰਦਾ। ਹੁਣ ਮੈਂ ਜਿਹੜੇ ਇਹ ਘਰ ਦੇ ਵਿੱਚ ਰਹਿੰਦਾ ਸੀ, ਕੋਈ ਸਾਡੇ ਪੁਰਾਣੇ ਜਾਦੇ ਪ੍ਰਤੀ ਕੋਈ ਵਾਸਤੂ ਸ਼ਾਸਤਰ ਨਹੀਂ ਕੱਢਦੇ ਹੈਗੇ ਤੇ ਅਸੀਂ ਵੀ ਨਹੀਂ ਕੱਢਿਆ। ਹੁਣ ਚਲੋ ਗਾਹਾਂ ਦੇ ਗਾਹਾਂ ਤਕਨੀਕਾਂ ਇੱਕ ਦੂਜੇ ਦੇਖੋ ਦੇਖ ਲਓ ਕਰੀ ਜਾਂਦੇ ਆ। ਉੱਦਾਂ ਹੀ ਜਿੱਦਾਂ ਘਰ ਤੋਂ ਉੱਦਾਂ ਹੀ ਬਣਾਇਆ ਵੀਰੇ ਵੀਰੇ ਲੋਕ ਫਿਰ ਵਹਿਮ, ਮੈਂ ਪਹਿਲਾਂ ਵੀ ਕਿਹਾ ਵੀ ਇਹ ਜਿਹੜੀ ਚੀਜ਼ ਹੈ ਨਾ, ਵਹਿਮ ਹੋਣ ਲੱਗ ਜਾਂਦਾ ਬੰਦੇ ਨੂੰ। ਅਸੀਂ ਨਹੀਂ ਕਰਦੇ ਕਿਸੇ ਬਾਈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣੇ ਵਾਲਾ ਪਹਿਲਾਂ ਕਹਿ ਦਵਾਂ ਮੈਂ। ਉਹਦਾ ਵੀਡੀਓ ਟਾਈਟਲ ਲਿਖਦਾ ਵਾਸਤੂ ਸ਼ਾਸਤਰ ਨਾਲ ਬਣਾਵਾਂਗੇ ਘਰ। ਮੈਂ ਚੱਲ ਜਿਹੜੇ ਬੰਦੇ ਕਹਿੰਦੇ ਉਹਨਾਂ ਦੀ ਮੰਨ ਲਈਏ, ਜਿਹੜੇ ਬੰਦੇ ਨਹੀਂ ਕਹਿੰਦੇ ਉਹਨਾਂ ਦੀ ਮੰਨ ਲਈਏ। ਹੁਣ ਮੈਂ ਗੱਭੇ ਫਸ ਜਾਂਦੇ ਸੀ ਫਿਰ, ਉਹਦੀ ਮੰਨੀ, ਉਹਦੀ ਮੰਨੀ, ਉਹਦੀ ਮੰਨੀ। ਉਹਦੀ ਵੀਡੀਓ ਦੇਖ ਲਿਆ ਕਰੋ ਬਸ ਵੀ ਵੀਡੀਓ ਸਾਰੀ 'ਚ ਮੈਂ ਕਿਆ ਗੱਲ ਕਹੀ ਹੈ, ਉਹ ਤੋਂ ਬਸ ਅਸੀਂ ਟਾਈਟਲ ਦੇਖਦੇ ਹਾਂ, ਥੱਲੇ ਕਮੈਂਟ ਕਰਦੇ ਹਾਂ। ਵੀਡੀਓ 'ਚ ਮੈਂ ਗੱਲ ਕਹੀ ਹੈ ਵੀ ਮੈਂ ਇਹ ਚੀਜ਼ਾਂ ਨੂੰ ਨਹੀਂ ਮੰਨਦਾ ਹੈਗਾ। ਜੇ ਤੁਸੀਂ ਮੇਰੇ ਪੁਰਾਣਾ ਜਿੱਦਾਂ ਹੁਣ ਦਿਖਾਇਆ ਵਿੱਚ, ਜੇ ਤੁਸੀਂ ਮੇਰਾ ਪੁਰਾਣਾ ਮੈਪ ਦੇਖੋਗੇ, ਜਿਹੜਾ ਮੈਨੂੰ ਪਹਿਲਾਂ ਨਕਸ਼ਾ ਆਇਆ ਤਾਂ ਆਪਣਾ ਉੱਦਾਂ ਹੀ ਬਣਿਆ ਸਾਡਾ, ਉੱਦਾਂ ਹੀ ਸਾਨੂੰ ਪਸੰਦ ਆਇਆ ਤਾਂ ਵੀ ਕਿਚਨ ਵੀ ਸਾਨੂੰ ਸੈੱਟ ਲੱਗੀ। ਤਕਰੀਬਨ ਜਿੰਨੇ ਮੋਸਟਲੀ ਸਾਡੇ ਪਿੰਡਾਂ ਦੇ ਵਿੱਚ ਜਿੰਨੇ ਵੀ ਘਰ ਬਣੇ, ਸਾਰੇ ਐਜ਼ it ਇੱਦਾਂ ਹੀ ਬਣਾਏ ਹੋਏ ਸਾਰਿਆਂ ਦੇ। ਕੋਈ ਚੌਰਸ ਸਾਡੇ ਤੇ ਜ਼ਿਆਦਾ ਨਾ ਚੌਰਸ ਜਗ੍ਹਾ ਕਿਸੇ ਦੇ, ਹੁਣ ਬੰਤ ਬਾਈ ਦਾ ਵੀ ਨਾ, ਦਰਸ਼ਨ ਫੌਜੀ ਦਾ ਵੀ ਇੱਦਾਂ ਹੀ ਬਣਿਆ ਹੋਇਆ, ਇੱਧਰ ਕਾਕੇ ਬਾਈ ਦਾ ਵੀ ਇੱਦਾਂ ਬਣਿਆ, ਹੋਰ ਮੇਰੇ ਜਿਹੜਾ ਮੇਰਾ ਦੋਸਤ ਲੱਖੀ ਹੈ ਉਹਦਾ ਕਹਿੰਦਾ ਸੇਮ ਸਾਡਾ ਘਰ ਦਾ ਵੀ ਨਕਸ਼ਾ ਇੱਦਾਂ ਹੀ ਬਣਿਆ, ਸਭ ਦੇ ਇੱਦਾਂ ਹੀ ਬਣੇ ਹੋਏ ਆ। ਜਿਹੜੇ ਆਹ ਜਿਹੜੇ ਸਭ ਨੂੰ ਪਸੰਦ ਆ ਜਾਂਦੇ ਇੱਦਾਂ ਹੀ ਕਮਰੇ, ਸਾਰੇ ਕਮਰੇ ਦੀ ਵੰਡ ਇੱਦਾਂ ਹੀ ਹੁੰਦੀ। ਕਿਸੇ ਦਾ ਹੁੰਦਾ ਚਲੋ ਟੇਢਾ ਹੁੰਦਾ, ਕਿਸੇ ਜਗ੍ਹਾ ਪਿੱਛੇ ਨੂੰ ਘੱਟ ਹੁੰਦੀ, ਕਿਸੇ ਦਾ ਲੰਬਾਈ 'ਚ ਹੁੰਦਾ, ਉਹ ਫਿਰ ਥੋੜ੍ਹੀ ਜਿਹੀ ਚੇਂਜਿੰਗ ਹੋ ਜਾਂਦੀ ਹੈ। ਕਿਤੇ ਇੱਕ ਸਾਈਡ ਵੱਧਦੀ ਹੁੰਦੀ, ਉੱਥੋਂ ਕਮਰਾ ਵਧਾ ਦਿੰਦੇ ਆ, ਇੱਦਾਂ ਹੋ ਜਾਂਦਾ।
ਚਲੋ ਅੱਜ ਤਾਂ ਹੁਣ ਆਹ ਸਾਰਾ ਕੰਮ ਟਾਈਮ ਹੁੰਦਾ ਜ਼ਿਆਦਾ ਹੁਣ ਗਰਾਊਂਡ ਦਾ, ਅਤੇ ਕੱਲ੍ਹ ਨੂੰ ਆ ਜਾਣਗੇ ਮਿਸਤਰੀ ਹੁਣੀ। ਹੁਣ ਤਾਂ ਨਹੀਂ, ਹੁਣ ਜਾਣੀ ਕਿ ਸਾਰੀ ਚੀਜ਼ਾਂ ਫਾਈਨਲ ਕਰ ਦਿੱਤੀ, ਤਾਂ ਹੀ ਮੈਂ ਦਸ ਦਿਨ ਕੱਢੇ ਅਤੇ ਮੈਂ ਚੱਲ ਸਭ ਦੀ ਸਲਾਹ ਲੈ ਲਾਂਗਾ, ਨਹੀਂ ਤਾਂ ਅਸੀਂ ਜਦੋਂ ਸ਼ੁਰੂ ਕਰਦੇ। ਬਹੁਤ ਸਲਾਹਾਂ ਬਾਤਾਂ ਹੋਈਆਂ, ਆਏ ਨਹੀਂ ਹੋਇਆ ਹੈ ਬਹੁਤ ਜ਼ਿਆਦਾ। ਪੱਪੋ ਪੱਪੋ ਲੱਗੀ ਆ ਜਾ ਮੇਰੀ ਪੱਪ, ਮੇਰੀ ਪੁੱਚਰੀ, ਮੇਰੀ ਚਾਨੀ, ਮੇਰੀ ਛਾਨੀ, ਮੇਰੀ ਮਿੱਠੋ, ਮੇਰੀ ਮਿੱਠੋ, ਆ ਜਾ ਮੇਰਾ ਪੁੱਤ,
ਟੌਫੀਆਂ ਦੋ ਮੈਨੂੰ, ਟੌਫੀਆਂ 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 ਦੋ।
ਆ ਜਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ। ਲਓ ਵੀ ਹੁਣ ਆਪਾਂ ਸਾਰਾ ਤਮ ਸਾਰਾ ਸਮਾਨ ਇੱਥੇ ਚੱਕਿਆ ਕਿ ਨਹੀਂ। ਮੇਰਾ ਇੱਥੇ ਟੀ ਵੀ ਹੁੰਦਾ ਸੀ ਅਤੇ ਇੱਧਰ ਹੁੰਦਾ ਸਾਰਾ ਟੀ ਵੀ ਵਾਲਾ ਸਮਾਨ ਉੱਥੇ ਨਿਕਲਿਆ। ਹੁਣ ਮੈਂ ਇਹਦੇ ਬਾਰੇ ਆਪਣਾ ਰੱਖਿਆ ਜਿਹੜਾ ਬੋਰਡ ਜਿਹਾ, ਅਤੇ ਕੱਲ੍ਹ ਆਹ ਤਾਂ ਕਮਰਾ ਹਾਲੇ ਖੜੂਗਾ, ਹਾਲੇ ਇਹਨੂੰ ਪੰਜ ਕੁ ਦਿਨ ਤੱਕ ਢਾਉਣਾ ਸ਼ੁਰੂ ਕਰਨਗੇ ਇਹ। ਫਿਰ ਰੂਮ ਦੇ ਯਾਦਾਂ ਉਹ ਵੀਡੀਓ 'ਚ ਕਿਤੇ ਕਿਤੇ ਦੇਖ ਲਿਆ ਕਰਾਂਗੇ ਜਿਹੜਾ ਸਾਰਾ ਕਮਰਾ ਹੈ। ਮੈਂ ਸੱਚ ਬੋਲ ਮੈਂ ਸੱਚ ਬੋਲਦਾ, ਮੈਂ ਇਹਨਾਂ ਗੱਲਾਂ ਪਰ ਬਿਲਕੁਲ ਵਿਸ਼ਵਾਸ ਨਹੀਂ ਕਰਦਾ ਹੈਗਾ, ਠੀਕ ਹੈ। ਇਹ ਤਾਂ ਨਾ ਥੋੜ੍ਹਾ ਜਿੱਦਾਂ ਹੁਣ ਵਾਈਫ ਵੀ ਕਮੈਂਟ ਪੜ੍ਹੀ ਜਾਂਦੀ ਤੀ ਅਤੇ ਹੋਰ ਵੀ ਗੱਲਾਂ ਬਾਤਾਂ ਹੋਈ ਜਾਂਦੀ ਤੀਆਂ, ਵਿੱਚ ਦੇਖੀ ਜਾਂਦੀ ਤੀ, ਫਿਰ ਮੈਨੂੰ ਕਹੀ ਜਾਂਦੀ। ਜੇ ਹੁਣ ਮੈਂ ਦੱਸਾਂ ਕੋਈ, ਫਿਰ ਬੰਦਾ ਨਾ ਵਹਿਮ ਪਾਲ ਲੈਂਦਾ, ਅੰਦਰ ਵਹਿਮ ਪੈ ਜਾਂਦਾ ਬੰਦੇ ਦੇ। ਫਿਰ ਕਹਿੰਦੇ ਹੁੰਦੇ ਵਹਿਮ ਦਾ ਕੋਈ ਇਲਾਜ ਨਹੀਂ ਹੈ, ਇਹ ਤੁਹਾਨੂੰ ਵੀ ਪਤਾ। ਹੁਣ ਜੇ ਇੱਕ ਬੰਦੇ ਅੰਦਰ ਵਹਿਮ ਪੜ ਜਾਂਦਾ ਨਾ ਵੀ ਇਹ ਚੀਜ਼ ਐਂ ਹੁੰਦੀ, ਐਂ ਹੁੰਦੀ, ਮਾੜੀ ਹੁੰਦੀ, ਪਰ ਪਰ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ ਅਤੇ ਮੱਸੇ ਦੇ ਮੱਸੇ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਸਵੇਰੇ ਉੱਠ ਕੇ ਅਰਦਾਸ ਕਰਦੇ। ਹੁਣ ਗੁਰੂ ਗਰਾਊਂਡ 'ਚ ਜਾਣਾ, ਉੱਥੇ ਰਹਿਰਾਸ ਸਾਹਿਬ ਦਾ ਪਾਠ ਹੋਇਆ। ਜਦੋਂ ਰਹਿਰਾਸ ਸਾਹਿਬ ਪਾਠ ਤੋਂ ਪਹਿਲਾਂ ਘੜਿਆਲ ਸਾਹਿਬ ਵੱਜਦੀ ਹੈ ਜਦੋਂ, ਫਿਰ ਉਸ ਟਾਈਮ ਫਿਰ ਅਰਦਾਸ ਕਰਨਾ, ਮਹਾਰਾਜ ਚੜ੍ਹਦੀ ਕਲਾ 'ਚ ਰੱਖੀ, ਅੰਗ ਸੰਗ ਰਹਿ ਕੇ ਸਹਾਇਤਾ ਕਰੀ। ਅਸੀਂ ਉਹਨਾਂ ਨੂੰ ਮੰਨਣੇ ਵਾਲੇ ਹਾਂ। ਥੋੜ੍ਹੇ ਫਿਰ ਤੁਹਾਨੂੰ ਪਤਾ ਹੀ ਵੀ ਘਰ ਦੇ ਵਿੱਚ ਸਭ ਦੇ ਨਾਲ ਮਿਲ ਕੇ ਚੱਲਣਾ ਪੈਂਦਾ। ਹੁਣ ਮੈਂ ਇੱਧਰ ਨੂੰ ਚੱਲਾਂ, ਉਹ ਉੱਧਰ ਨੂੰ ਚੱਲੇ, ਉੱਧਰ ਨੂੰ ਚੱਲੇ, ਉੱਧਰ ਨੂੰ ਚੱਲੇ, ਮਿਕਸ। ਫਿਰ ਜਿਹੜਾ ਹੈੱਡ ਹੁੰਦਾ ਘਰ ਦਾ, ਉਹਨੂੰ ਫਿਰ ਸਾਰਾ ਕੁਝ ਦੇਖਣਾ ਪੈਂਦਾ। ਸਮਝੇ ਸਮਝਣ ਵਾਲੀ ਗੱਲਾਂ ਹੁੰਦੀਆਂ, ਥੋੜ੍ਹੀ ਛੋਟੀ ਛੋਟੀਆਂ ਗੱਲਾਂ ਹੁੰਦੀਆਂ, ਇਹਨਾਂ ਪਿੱਛੇ ਪਿਆਰ ਬਣ ਜਾਂਦਾ। ਹੁਣ ਮੈਂ ਵਾਈਫ ਨੂੰ ਕਹਿੰਦਾ ਵੀ ਹਾਂ ਠੀਕ ਆ, ਉਹਨੇ ਜਿੱਦਾਂ ਬਣਿਆ ਆਪਾਂ ਨੇ ਉੱਦਾਂ ਹੀ ਬਣਾ ਲਿਆ ਬਸ। ਉਹਦੇ ਹੁਣ ਜਿਹੜਾ ਉਹਦਾ ਵਹਿਮ ਦਾ ਦਿਮਾਗ ਨਿਕਲ ਗਿਆ। ਮੈਂ ਮੋਟਰਸਾਈਕਲ ਪਰ ਤੇ ਉਤਰਿਆ ਹੁਣ, ਗੁੱਜਰ ਬਾਈ ਮੈਨੂੰ ਪੁੱਛ ਰਿਹਾ, ਕਹਿੰਦਾ ਗਲ 'ਚ ਕਿਆ ਪਾਇਆ ਹੋਇਆ? ਇਹ ਤੇਰੇ ਗਲ 'ਚ ਸਨਮਾਨ ਪਾਉਣਾ ਇਹ,
ਇਹ ਕਾਹਦਾ?
ਮੈਂ ਤੇਰੇ ਗਲ 'ਚ ਪਾ ਦੇਵਾਂ, ਮੈਂ ਤੇਰੇ ਸਨ ਪਾਲਾ ਤੇਰੇ ਗਲ 'ਚ ਪਾ ਦਿੱਤਾ।
ਮੇਰੇ ਕਹਿੰਦਾ ਚਾਬੀ ਹੈ। ਲੋ ਰਾਜੀ ਰਹੋ।
ਇਹ ਪਤਾ ਕਿਆ ਹੈ?
ਹਾਂਜੀ।
ਉੱਪਰਲਾ ਚੁਬਾਰਾ ਕਰਦੇ ਸਾਫ਼, ਠੀਕ ਹੈ, ਸਮਾਨ ਆਉਣਾ ਉਹਦੇ 'ਚ।
ਅੱਛਾ ਜੀ। ਉਹ ਉਰੇ ਘਰ ਦਾ ਫਿਰ ਉਰੇ ਆਉਂਗੇ ਘਰ ਦੇ।
ਹਾਂ ਹਾਂ, ਨਾ ਨਾ ਥੋੜ੍ਹਾ ਬਹੁਤਾ ਆਉਣਾ ਇੱਥੇ ਸਮਾਨ, ਗੱਦੇ ਗੁੱਦੇ ਘਰ ਦੇ ਤਾਂ ਨਹੀਂ ਆਉਣਾ ਹੈਗਾ।
ਅੱਛਾ ਜੀ।
ਹੁਣ ਸਮਾਨ ਆਉਣਾ ਇੱਥੇ, ਉਸਕੋ ਇੱਥੇ ਥੱਲੇ ਵੀ ਰੱਖਾਂਗੇ, ਉਸਕੋ ਉੱਪਰ ਵੀ ਰੱਖਾਂਗੇ।
ਅੱਛਾ ਅੱਛਾ।
ਆ ਦੇਖੀਏ ਉੱਪਰ ਜਾ ਕੇ ਬੜਾ ਜਿਹਾ ਕਿਆ, ਮੈਂ ਦੇਖ ਕੇ ਆਵਾਂ ਇੱਕ ਵਾਰੀ ਕਿੰਨਾ ਗੰਦ ਹੈ, ਕਿਆ ਕੁਛ ਚੱਕਣਾ ਉੱਥੇ ਤੇ। ਮੇਰੇ ਤੇ ਗਲਤੀ ਹੋ ਗਈ, ਇਹ ਜਿਹੜਾ ਆਹੀ ਕਮਰਾ ਨਾ ਮੈਂ ਥੱਲੇ ਪਾ ਲੈਂਦਾ ਇੱਥੇ, ਬਹੁਤ ਵਧੀਆ ਚੀਜ਼ ਗੱਲ ਬਣ ਜਾਣੀ ਸੀ। ਹੁਣ ਮੈਂ ਹੀ ਬਚ ਦੇ ਸੋਚ ਰਿਹਾ ਵੀ ਜਿਹੜੀ ਇੱਟ ਬਚਣੀ ਘਰਾਂ ਵੀ ਕਿੱਥੇ ਪਿੱਛੇ ਕਮਰਾ ਪਾ ਦੇਵਾਂ, ਇਹਦੇ ਪਿਛਲੇ ਪਾਸੇ ਹੋਰ ਕਮਰਾ ਪਾ ਦੇਵਾਂ ਇੱਕ। ਦਰਵਾਜ਼ਾ ਵੀ ਹੈਗਾ, ਬਸ ਕਮਰਾ ਹੀ ਪੈਣਾ, ਪਿਛਲੇ ਪਾਸੇ ਮੈਂ ਟੀਨੇ ਹੀ ਪਾ ਦੇਣੀ ਉੱਪਰ, ਇਹ ਲੈਂਟਰ ਨਹੀਂ ਪਾਉਣਾ ਹੈਗਾ, ਉਹ ਤਾਂ ਪੈਂਦੀ ਨਹੀਂ ਕਿਆ ਕਹਿੰਦੇ ਹੁੰਦੇ ਇਹਦੇ ਪਰ। ਉਹ ਫਿਰ ਆਪਣਾ ਪਰਸਨਲ ਕਮਰਾ ਰੱਖਣਾ, ਉਹਦੇ ਵਿੱਚ ਸਿਰਫ ਮੈਨੂੰ ਐਂਟਰੀ ਹੋਊ, ਕਿਸੇ ਹੋਰ ਨੂੰ ਐਂਟਰੀ ਨਹੀਂ ਹੋਊਗੀ। ਠੀਕ ਆ ਬਈ।
ਜਾਂ ਗੁੱਜਰ ਬਾਈ ਨੂੰ ਹੋਊਗੀ। ਆ ਦੇਖੀਏ ਮਾੜਾ ਜਿਹਾ, ਆ ਜਾ ਫਿਰ ਉੱਪਰ ਨੂੰ। ਜਿਸ ਟਾਈਮ ਨਾ ਜਾਮਣ ਵੱਧ ਗਿਆ, ਇਹਨੇ ਵੱਧ ਕੇ ਇੱਥੇ ਉੱਪਰ ਆ ਜਾਣਾ ਨਾ, ਫਿਰ ਇੱਥੇ ਬੈਠਣ ਦਾ ਨਾ ਆਰਾਮ ਦਿਨ ਵਿੱਚ ਵੀ ਜਾਂ ਰਾਤ ਸ਼ਾਮ ਟਾਈਮ ਇਹਨੇ ਫਲਾਰਾ ਹੋ ਜਾਣਾ, ਇੱਥੇ ਛਾਵਾਂ ਹੋ ਜਾਣੀ ਫਿਰ ਆਪਾਂ ਨੂੰ। ਹੁਣ ਇਹਦੀ ਯਾਰ ਬੇਲ ਵੀ ਕੱਟਣੀ ਪੈਣੀ, ਬਹੁਤ ਵਧੀਆ ਯਾਰ ਇਹ। ਇਹ ਕਟਾਉਣਾ ਕਿਤੇ ਨੂੰ। ਆ ਜਾ ਵੀ ਆ ਜਾ, ਇਹਦੀ ਕਰਦੇ ਸਫਾਈ ਐ ਨਾ। ਆ ਕੂੜਾ ਜਿਹਾ ਕੱਢਦੇ ਯਾਰ ਕਿਸੇ ਤਰੀਕੇ ਨਾਲ। ਆਹ ਬੋਤਲਾਂ ਬੋਤਲਾਂ ਜਿਹੜੀਆਂ ਵੀ ਹੈਗੀਆਂ, ਬੋਤਲ 'ਚ ਕਿਹਾ ਇਹਦੇ ਵਿੱਚ ਪਾਣੀ ਪੂਣੀ ਕਿਆ ਇਹਦੇ ਵਿੱਚ? ਆਹ ਦਵਾਈਆਂ ਪਈਆਂ, ਇੱਕ ਆਹ ਦੂਜਾ ਪਿਆ ਉਹ, ਇਹ ਉਹਦੇ ਵਾਲਾ ਤੇਲ ਹੈ, ਆਪਣਾ ਰੰਗ ਵਾਲਾ ਤੇਲ ਹੈ ਇਹ, ਇਹ ਕੰਮ ਆ ਜਿਹੜਾ ਆਪਣੇ। ਆਹ ਦਵਾਈਆਂ ਦਵਾਈਆਂ ਤੇ ਸਿੱਟੇ ਦਈਏ ਯਾਰ, ਹੁਣ ਤਾਂ ਬਹੁਤ ਪੁਰਾਣੀਆਂ ਹੋ ਗਈਆਂ ਇਹ। ਬਾਈ ਇਹ ਸਾਈਡ ਤੇ ਨਹੀਂ, ਹਾਂ ਪਿੱਛੇ ਪੱਤਿਆਂ ਦੇ ਫੜ, ਇਹ ਸਾਈਡ ਨਾ ਕੰਡੇ ਆ।
ਕੋਈ ਨਹੀਂ, ਮੈਂ ਪੱਤਿਆਂ ਨਹੀਂ ਫੜੂੰਗਾ।
ਹਾਂ ਹਾਂ ਪੱਤਿਆਂ ਦੇ ਫੜੀ ਇਹਨੂੰ। ਬੂਟਾ ਛਾਂ ਤਾਂ ਨਹੀਂ ਨਾ, ਹੁਣ ਪੱਤੇ ਉਹਨੂੰ ਲੱਗਦਾ ਜਾਮਣ ਨੂੰ। ਉਧਰ ਕੁਹਾੜੀ ਨਿਕਲੀ ਜਾਂਦੀ ਤੀ ਸਾਡੀ। ਓਹੋ। ਆਹ ਕੁਹਾੜੀ ਦਾ ਡੰਡਾ ਨਵਾਂ ਪਾਉਂਦੇ ਇਹਦੇ ਵਿੱਚ, ਡੰਡਾ ਨਵਾਂ ਲੈ ਕੇ ਆਉਂਦਾ। ਹਾਂ ਡੰਡਾ ਪੈ ਜਾਣਾ ਤੇਰੇ ਹੱਥ ਵਾਲਾ। ਹੂੰ
ਮੈਂ ਚੁੱਕੂਗਾ ਕਿੰਨਾ ਚੰਗੇ ਦਾ ਮੇਰਾ ਮਰ ਜਾ ਹੋਇਆ ਪਿਆ।
ਕਰਕੇ ਹੋਰ ਲੱਭ ਕੇ ਲੈ ਕੇ ਆਉਂਦਾ ਡੰਡਾ ਇਹਦੇ ਵਾਸਤੇ। ਹੁਣ ਚੱਲੀਏ ਘਰ ਨੂੰ। ਗਰਾਊਂਡ 'ਚ ਪੂਰੀ ਐਕਸਰਸਾਈਜ਼ ਹੋ ਗਈ, ਵਰਜਿਸ਼ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਸਰੀਰ ਫਰੈਸ਼ ਹੋ ਗਿਆ ਨਾ। ਤੇ ਹੁਣ ਗੁੱਜਰ ਬਾਈ ਦੇ ਲਈ ਰੋਟੀ ਤੇ ਮੋਟਰ ਪਰ ਜਾ ਕੇ ਨਹਾਈਏ ਧੋਈਏ। ਇਹ ਗੱਲ ਹੋਰ ਮੇਰੇ ਦਿਮਾਗ 'ਚ ਆਈ ਹੋਈ ਆ, ਮੋਟਰ ਪਰ ਕਰਦੇ ਜਾਏ ਗੱਲ। ਗੁੱਜਰ ਬਾਈ ਦੀ ਰੋਟੀ ਪਾ ਦਿਓ ਜੀ, ਤੇ ਮੈਨੂੰ ਐਂ ਕਰੋ ਵਰਦੀ ਦੇ ਦਿਓ ਇੱਕ, ਫਿਰ ਮੈਂ ਨਹਾ ਕੇ ਨਾ ਮੈਂ ਉਹ ਪਾ ਲੂੰਗਾ ਯਾਰ। ਫਿਰ ਫਿਰ ਤੁਸੀਂ ਕਹਿੰਦੇ ਵੀ ਉੱਥੇ ਤਾਂ ਮੈਂ ਨਾ ਮੋਟਰ ਪਰ ਤਾਂ ਇੱਦਾਂ ਹੀ ਕੱਪੜੇ ਖੋਲ੍ਹ ਕੇ ਆ ਜਾਂਦਾ ਬੁਲਟ ਲੇਕਿਨ ਕਿ ਹਨੇਰਾ ਹੁੰਦਾ, ਕਿਹੜਾ ਕੋਈ ਰਾਤ ਨੂੰ ਦੇਖਦਾ।
ਪਾਇਆ ਹੋਇਆ।
ਜੇ ਤੁਸੀਂ ਦੇ ਦੋਗੇ ਕੱਪੜੇ ਤਾਂ ਮੈਂ ਉਹ ਪਾ ਕੇ ਆ ਜਾਊਂ, ਨਹੀਂ ਮੈਂ ਇੱਦਾਂ ਹੀ ਆ ਜਾਣਾ ਫਿਰ।
ਨਹੀਂ ਨਹੀਂ, ਮੱਛਰ ਮੁੱਛਰ ਸੌ ਕੁਛ ਲੜਦੇ ਗਾ।
ਦੋ ਫਿਰ ਸਹੀ ਕਿਹਾ ਕਿਸੇ ਨੇ, ਕਹਿੰਦਾ ਦੁੱਖ ਕੱਟ ਕੇ ਸੁੱਖ ਮਿਲਦਾ। ਬਿਸਤਰੇ ਬਾਹਰ ਵਿਛ ਗਏ, ਕੂਲਰ ਲੱਗ ਗਿਆ, ਕੋਈ ਏਸੀ ਨਹੀਂ, ਨੀਲਾ ਆਸਮਾਨ ਦੇਖਾਂਗੇ ਉੱਪਰ। ਸੌਰੀ ਫੋਨ ਕਰ ਗਿਆ ਥੱਲੇ ਨੂੰ। ਤੇ ਨੀਲਾ ਆਸਮਾਨ ਹੁਣ ਤਾਂ ਦਿਖਦੇ ਨਹੀਂ ਤਾਰੇ, ਅਸੀਂ ਦੇਖਾਂਗੇ ਰਾਤ ਨੂੰ ਤਾਰੇ। ਤੇ ਪਈਏ ਫਿਰ।